ਦਿਨ ਭਰ ਸਿੱਧੂ ਮੂਸੇਵਾਲੇ ਦੀ ਮਾਤਾ ਦੇ I V F treatment ਉੱਤੇ ਕਾਫੀ ਚਰਚਾ ਭਖੀ ਰਹੀ, ਮਾਹੌਲ ਕਾਫੀ ਗਰਮਾਹਟ ਦੇ ਵਿੱਚ ਵੀ ਰਿਹਾ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਇਸ ਮਾਮਲੇ ਉੱਤੇ ਪੰਜਾਬ ਸਰਕਾਰ ਉੱਤੇ ਵੀ ਕਈ ਤਰ੍ਹਾਂ ਦੇ ਗਿਲੇ ਕੀਤੇ, ਜਦੋਂ ਕਿ ਪੰਜਾਬ ਸਰਕਾਰ ਨੇ ਅਜਿਹੇ ਸ਼ਿਕਵਿਆਂ ਤੇ ਇੱਕ ਸਫਾਈ ਵੀ ਦਿੱਤੀ। ਇਹ ਸਾਰਾ ਮਾਮਲਾ ਹੈ ਕੀ ਹੈ? ਕਿਉਂਕਿ ਜਿੱਥੇ ਡਾਕਟਰੀ ਲਿਹਾਜ਼ ਨਾਲ ਜੁੜਿਆ ਮਾਮਲਾ ਹੈ, ਉੱਥੇ ਕਾਨੂੰਨੀ ਪਰਤਾਂ ਨੂੰ ਵੀ ਇਹ ਕਈ ਛੂੰਹਦਾ ਵਿਖਾਈ ਦੇ ਰਿਹਾ ਹੈ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨੇ ਸਰਕਾਰਾਂ ਨਾਲ ਵੀ ਇਹ ਜੁੜਿਆ ਮਾਮਲਾ ਹੈ ਤੇ ਇੱਥੋਂ ਤੱਕ ਕਿ ਇਹ ਵਿਦੇਸ਼ ਨਾਲ ਵੀ ਇਹਦੀ ਇੱਕ ਕੋਈ ਸੂਈ ਘੁੰਮਦੀ ਵਿਖਾਈ ਦੇ ਰਹੀ ਹੈ। ਇਹ ਸਾਰਾ ਮਾਮਲਾ ਜੇਕਰ ਚਫੇਰੋਂ ਵੇਖੀਏ ਪੂਰੀ ਤਰ੍ਹਾਂ ਤੇ ਹੈ ਕਿ ਇਹ, ਇਸ ਸਾਰੀ ਚਰਚਾ ਲਈ ਗੱਲਬਾਤ ਵਾਸਤੇ ਸਾਡੇ ਨਾਲ ਖਾਸ ਤੌਰ ਤੇ ਅੱਜ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ। ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਜ਼ਿਕਰ ਕੀਤਾ ਹੈ ਕਿ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਦੇ I V F ਦੇ ਜਿਹੜਾ ਟਰੀਟਮੈਂਟ, ਇਹਦੇ ਉੱਤੇ ਕਾਫੀ ਅੱਜ ਚਰਚਾ ਰਹੀ, ਮਾਮਲਾ ਕਾਫੀ ਭਖਿਆ ਰਿਹਾ। ਤੇ ਡਾਕਟਰ ਸਾਹਿਬ, ਤੁਸੀਂ ਖੁਦ ਮੈਡੀਕਲ ਖੇਤਰ ਤੋਂ ਉੱਘੇ ਸਰਜਨ ਹੋ। ਇਹ ਸਾਰਾ ਮਾਮਲਾ ਜੇਕਰ ਆਪਾਂ ਮੈਡੀਕਲ ਲਿਹਾਜ਼ ਤੋਂ ਦੇਖੀਏ, ਕਾਨੂੰਨੀ ਪੱਖ ਤੋਂ ਦੇਖੀਏ, ਇਹ ਹੈ ਕੀ, ਇਹ ਕਿਵੇਂ ਰਹੀ ਚਰਚਾ ਜੀ?
ਪਿੰਡ ਸਾਹਿਬ, ਅਸਲ ਦੇ ਵਿੱਚ ਅਹ, ਸਾਡੇ ਸਮਾਜ 'ਚ ਆਦਤ ਪੈ ਗਈ ਹੈ ਕਾਨੂੰਨ ਵਿੱਦਾਂ ਨੂੰ ਵੀ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ, ਈਵਨ ਕਈ ਡਾਕਟਰਾਂ ਨੂੰ ਵੀ, ਮਾਹਰਾਂ ਨੂੰ ਵੀ, ਤੇ ਬਾਕੀ ਆਮ ਸਮਾਜ ਨੂੰ ਤਾਂ ਹੈਗੀ ਆ ਵੀ ਭੀੜ ਤੰਤਰ ਬਣਾ ਕੇ ਗੱਲ ਕਰੋ,
ਹੂੰ ਜੀ ਜੀ ਹੂੰ ਜੀ
ਪੂਰੀ ਜੱਟ ਤੇ ਨਾ ਸਮਝਿਆ। ਜਿਵੇਂ ਪਿੱਛੇ ਫੀਮ ਦੀ ਗੱਲ ਹੋ ਰਹੀ ਸੀ ਵੀ ਫੀਮ ਦੀ ਖੇਤੀ, ਫੀਮ ਦੀ ਖੇਤੀ, ਏਦਾਂ ਹੀ ਹੈ।
ਹੂੰ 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 ਜੀ ਜੀ
ਹੁਣ ਅਸਲ ਦੇ ਵਿੱਚ ਕੀ ਹੈ, ਕਾਨੂੰਨੀ ਰੂਪ ਕਦ ਆਉਂਦਾ ਹੈ? ਪਹਿਲਾਂ ਕੋਈ ਸਮਾਜ 'ਚ ਸਮੱਸਿਆ ਹੁੰਦੀ ਹੈ।
ਹੂੰ
ਸਮਾਜ ਦੇ ਵਿੱਚ ਇਹ ਸਮੱਸਿਆ ਸੀ ਵੀ ਬਹੁਤ ਸਾਰੇ ਜੋੜੇ ਐਸੇ ਹੁੰਦੇ ਨੇ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਚਾਹੇ ਉਹਨਾਂ ਦੀ ਉਮਰ ਵੱਧ ਹੈ, ਚਾਹੇ ਕਿਸੇ ਔਰਤ ਦੀ ਬੱਚੇਦਾਨੀ ਖਰਾਬ ਹੈ, ਚਾਹੇ ਉਹਦੀਆਂ ਜਿਹੜੇ ਅੰਡੇਦਾਨੀਆਂ ਨੇ ਉਹ ਖਰਾਬ ਨੇ, ਚਾਹੇ ਅੰਡੇਦਾਨੀਆਂ ਤੋਂ ਜਿਹੜੀ ਟਿਊਬ ਆਉਂਦੀ ਹੈ ਜਿਹਦੇ ਵਿੱਚੋਂ ਦੀ ਲੰਘ ਕੇ ਆਉਣੇ ਅੰਡੇ ਨੇ ਉਹ ਖਰਾਬ ਹੈ, ਤੇ ਚਾਹੇ ਉਹਦੇ ਜਿਹੜਾ ਹੈਗਾ ਆਪਣਾ ਘਰ ਵਾਲੇ ਦੇ ਸ਼ੁਕਰਾਣੂ ਘੱਟ ਨੇ ਜਾਂ ਸ਼ੁਕਰਾਣੂ ਪੂਰੇ ਨੇ ਪਰ ਉਹ ਠੀਕ ਤਰੀਕੇ ਨਾਲ ਹਿੱਲ ਜੁਲ ਨਹੀਂ ਰਹੇ।
ਹੂੰ ਹੂੰ ਜੀ
ਸੋ ਬਹੁਤ ਸਾਰੀਆਂ ਉਹਦੇ ਵਿੱਚ ਸਮੱਸਿਆਵਾਂ ਨੇ।
ਜੀ
ਇਸ ਤੋਂ ਅੱਗੇ ਫਿਰ ਉਹਦੇ 'ਚ ਅਸੀਂ ਜਿਵੇਂ ਆਹੀ ਜਿਹੜੇ ਪੈਦਾ ਹੁੰਦੇ ਨੇ, ਇਹ ਵੀ ਇਸੇ ਦੀ ਸਮੱਸਿਆ ਹੈ। ਜਮਾਂਦਰੂ ਨੁਕਸ ਪੈਦਾ ਹੁੰਦੇ ਨੇ ਬੱਚੇ, ਕਿਸੇ ਦਾ ਸਿਰ ਵੱਡਾ ਹੈ, ਕਿਸੇ ਦਾ ਟੱਟੀ ਦਾ ਰਸਤਾ ਨਹੀਂ ਬਣਿਆ, ਕਿਸੇ ਦਾ, ਮੈਂ ਪੀਡੀਆਟ੍ਰਿਕ ਸਰਜਨ ਹਾਂ, ਅਸੀਂ ਰੋਜ਼ ਹੀ ਇਹੀ ਰਸਤੇ ਬਣਾਉਂਦੇ ਹਾਂ, ਪੱਟੀ ਟੱਟੀ ਦਾ ਰਸਤਾ ਨਹੀਂ ਬਣਿਆ, ਪਿਸ਼ਾਬ ਦਾ ਰਸਤਾ ਨਹੀਂ ਬਣਿਆ, ਰੀੜ੍ਹ ਦੀ ਹੱਡੀ 'ਤੇ ਫੋੜਾ ਹੋ ਗਿਆ, ਹਾਂਜੀ, ਸਾਹ 'ਤੇ ਖੁਰਾਕ ਦੀ ਨਾਲੀ ਇੱਕੋ ਹੀ ਹੈ, ਦੁੱਧ ਪੀਂਦਾ ਤਾਂ ਹੱਥੂ ਆ ਜਾਂਦਾ, ਪੇਟ ਬਾਹਰੋਂ ਖੁੱਲ੍ਹਾ ਹੀ ਰਹਿ ਗਿਆ, ਪੰਜ ਉਂਗਲਾਂ ਦੀ ਬਜਾਏ ਛੇ ਹੋ ਗਈਆਂ ਜਾਂ ਤਿੰਨ ਰਹਿ ਗਈਆਂ।
ਜੀ
ਸੋ ਇਹ ਜਿਹੜੇ ਹੈਗੇ ਨੇ ਜਮਾਂਦਰੂ ਨੁਕਸ ਹੁੰਦੇ ਨੇ। ਇਹ ਸਾਰਾ ਕੁਛ ਜਿਹੜਾ ਹੈ ਬੱਚੇ ਦੀ ਪ੍ਰਜਨਨ ਕਿਰਿਆ ਜਿਹੜੀ ਹੈ ਸਾਡੀ ਮਨੁੱਖੀ ਪ੍ਰਜਨਨ ਕਿਰਿਆ, ਉਹਦੇ ਨਾਲ ਜੁੜਿਆ ਹੋਇਆ।
ਜੀ।
ਇਹ ਅਸੀਂ ਐਮ ਬੀ ਬੀ ਐਸ ਦੇ ਪਹਿਲੇ ਸਾਲ 'ਚ ਹੀ ਪੜ੍ਹਾਉਂਦੇ ਹਾਂ, ਉਹਨੂੰ ਐਮਬ੍ਰੀਓਲੋਜੀ ਕਹਿੰਦੇ ਹਾਂ।
ਹੂੰ ਜੀ।
ਵੀ ਭਰੂਣ ਦਾ ਵਿਕਾਸ ਹੁੰਦਾ ਕਿਵੇਂ ਹੈ, ਆਂਡੇ ਦੀ ਫਰਟੀਲਾਈਜੇਸ਼ਨ ਕਿਵੇਂ ਹੁੰਦੀ ਹੈ, ਉਸ ਤੋਂ ਬਾਅਦ ਕਿਵੇਂ ਕਿਵੇਂ ਉਹ ਵੱਧਦਾ ਹੈ, ਕਿਵੇਂ ਕਿਵੇਂ ਉਹਦੇ ਟੋਟੇ ਬਣਦੇ ਨੇ, ਕਿਉਂ ਜੌਲੇ ਬੱਚੇ ਹੋ ਜਾਂਦੇ ਨੇ, ਜੌਲੇ ਬੱਚੇ ਜਿਹੜੇ ਨੇ ਆਇਡੈਂਟੀਕਲ ਟਵਿਨ ਵੀ ਦੋਨੇ ਲੜਕੇ ਜਾਂ ਲੜਕੀਆਂ ਹੋਣ ਉਹ ਕਿਉਂ ਹੁੰਦੇ ਨੇ, ਇੱਕ ਲੜਕਾ ਇੱਕ ਲੜਕੀ ਕਿਉਂ ਹੋ ਜਾਂਦਾ ਹੈ, ਚਾਰ ਚਾਰ ਬੱਚੇ ਕਿਉਂ ਹੋ ਜਾਂਦੇ ਨੇ, ਤਿੰਨ ਤਿੰਨ ਟ੍ਰਿਪਲੇਟ ਕਿਉਂ ਹੁੰਦੇ ਨੇ, ਕੁਆਡਰਿਪ, ਇਹ ਸਾਰਾ ਕੁਝ ਅਸੀਂ ਉਹਨਾਂ ਨੂੰ ਪੜ੍ਹਾਉਂਦੇ ਵੀ ਹਾਂ।
ਹੂੰ। ਜੀ ਜੀ।
ਕਿੱਥੇ ਕੀ ਨੁਕਸ ਪੈ ਜੇ ਸਰੀਰ 'ਚ, ਉਹਦੇ ਨਾਲ ਕੀ ਨੁਕਸ ਪਏਗਾ ਬੱਚੇ 'ਚ, ਇਹ ਵੀ ਅਸੀਂ ਪੜ੍ਹਾਉਂਦੇ ਹਾਂ। ਜਾਂ ਬੱਚੇ ਜਿਹਨੂੰ ਅਬੋਰਸ਼ਨ ਕਹਿੰਦੇ ਆਪਾਂ ਵੀ ਅਬੋਰਸ਼ਨ ਹੋਈ ਜਾਂਦੀ ਹੈ ਵਾਰ-ਵਾਰ, ਕਿਉਂ ਅਬੋਰਸ਼ਨ ਹੁੰਦੀ ਹੈ, ਜਾਂ ਬੱਚਾ ਪੇਟ 'ਚ ਖੂਨ ਪੈਣ ਲੱਗ ਗਿਆ, ਔਲ ਬਾਹਰ ਆ ਗਈ, ਉਹ ਬਹੁਤ ਕੁਝ ਦੱਸਦੇ ਹਾਂ।
ਹੂੰ।
ਇਹ ਸਾਰਾ ਕੁਝ ਰਿਪਰੋਡਕਟਿਵ ਟੈਕਨੋਲੋਜੀ ਦੇ ਨਾਲ ਜੁੜਿਆ ਹੋਇਆ ਵੀ ਇਹਦੇ ਫਿਰ ਹੱਲ ਕੀ ਕਰਨਾ ਹੈ।
ਹੂੰ ਜੀ।
ਕਈਆਂ ਦੀ ਔਲ ਕਿਤੇ ਗਲਤ ਜਗ੍ਹਾ ਤੇ ਹੁੰਦੀ ਹੈ, ਖੂਨ ਪੈਣ ਲੱਗ ਜਾਂਦਾ। ਸੋ ਇਹ ਜਿਹੜੇ ਰਿਪਰੋਡਕਟਿਵ ਟੈਕਨੋਲੋਜੀ ਹੈ ਉਹਦੇ ਵਾਸਤੇ ਵੱਡਾ ਜਿਹੜਾ ਕੰਮ ਸੀ ਉਹ ਇਹ ਸੀ। ਬਾਕੀ ਗੱਲਾਂ ਜਿਹੜੇ ਆਮ ਬੰਦਾ ਜਿਹੜਾ ਸਮਝਦਾ ਹੈਗਾ ਬਹੁਤ ਕੁਛ, ਪਰ ਆਮ ਬੰਦਾ ਇਹ ਸਮਝਦਾ ਹੈ ਵੀ ਇਹ ਇਹ ਸੀ ਵੀ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ
ਹੂੰ ਜੀ।
ਉਹ ਜਿਹੜਾ ਬੱਚਾ ਕਿਵੇਂ ਪੈਦਾ ਕਰਨਾ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਸਮਝੀ ਗਈ ਵੀ ਤੁਸੀਂ ਟਿਊਬ ਰਾਹੀਂ ਬੱਚਾ ਮਤਲਬ ਤਿਆਰ ਕਰਕੇ ਅੱਗੇ ਤੁਸੀਂ ਉਹਦੇ ਮਾਂ ਦੇ ਜਿਹੜਾ ਹੈਗਾ ਗਰਭ ਦੇ ਵਿੱਚ ਪਾ ਦਿਓ।
ਜੀ। ਹੂੰ ਜੀ।
ਆਈ ਵੀ ਐਫ ਇਹਨੂੰ ਕਹਿੰਦੇ ਆ ਇੰਟਰਾ ਵਿਟਰੋ ਫਰਟੀਲਾਈਜੇਸ਼ਨ।
ਜੀ ਜੀ।
ਇੰਟਰਾ ਵਿਟਰੋ ਫਰਟੀਲਾਈਜੇਸ਼ਨ ਦਾ ਮਤਲਬ ਹੈ, ਵਿਟਰੋ ਕਹਿੰਦੇ ਟਿਊਬ ਨੂੰ, ਫਰਟੀਲਾਈਜੇਸ਼ਨ ਮੀਨ ਉਹਨੂੰ ਹਮਲ ਕਰਨਾ, ਇੰਟਰਾ ਮੀਨ ਟਿਊਬ ਦੇ ਵਿੱਚ।
ਹੂੰ ਜੀ ਜੀ। ਹੂੰ ਹੂੰ ਹੂੰ।
ਸੋ ਕੱਚ ਦੀ ਟਿਊਬ 'ਚ ਜਾਂ ਕੋਈ ਪਲਾਸਟਿਕ ਦੀ ਟਿਊਬ ਆ, ਜੋ ਵੀ ਸਾਡੇ ਇਕਵਿਪਮੈਂਟ ਨੇ, ਉਹਦੇ ਵਿੱਚ ਉਹ ਐਗ ਤੇ ਸਪਰਮ ਦਾ ਮੇਲ ਕਰਾ ਕੇ ਉਹਨੂੰ ਇੱਕ ਲੈਵਲ ਤੱਕ ਡਿਵੈਲਪ ਕਰਕੇ ਫਿਰ ਉਹਨੂੰ ਪਲਾਂਟ ਕਰਨੀ ਹੈ।
ਹੂੰ ਹੂੰ। ਹੂੰ।
ਪਰ ਪਨੀਰੀ ਨਹੀਂ ਉਹਨਾਂ ਦੀ ਜੀਰੀ ਦੀ।
ਹੂੰ ਜੀ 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 ਜੀ।
ਝੋਨਾ ਪਹਿਲਾਂ ਆਪਾਂ ਬੀਜਦੇ ਹਾਂ ਇੱਕ ਜਗ੍ਹਾ ਤੇ, ਫਿਰ ਉਹਦੀ ਪਨੀਰੀ ਲਾਉਂਦੇ ਹਾਂ ਨਾ, ਪੁਦੀਨੇ ਦੀ ਪਨੀਰੀ ਲਾ ਦਿੰਦੇ ਹਾਂ, ਗੰਢਿਆਂ ਦੀ ਪਨੀਰੀ ਲਾਉਂਦੇ ਸੀ ਅੱਗੇ।
ਹੂੰ। ਹਾਂ, ਬਿਲਕੁਲ ਬਿਲਕੁਲ ਜੀ। ਹੂੰ ਜੀ ਜੀ ਜੀ।
ਸੋ ਇਹ ਇੱਕ ਕਿਸਮ ਦਾ ਉਹ ਕਿਤੇ ਤਿਆਰ ਹੋਰ ਕੀਤਾ ਜਾ ਰਿਹਾ ਹੈ, ਛੋਟਾ ਜਿਹਾ ਬੂਟਾ ਜਦੋਂ ਬਣਦਾ ਉਹਨੂੰ ਕਿਤੇ ਹੋਰ ਲਾਇਆ ਜਾਂਦਾ, ਉਹਨੂੰ ਲਾਉਣ ਵਾਸਤੇ ਉਹਦੀ ਕਿਆਰੀ ਤਿਆਰ ਕਰੀ ਜਾਂਦੀ ਹੈ।
ਹੂੰ ਜੀ। ਹੂੰ ਜੀ ਜੀ।
ਇਹ ਸਾਰਾ ਕੁਛ ਆਪਾਂ ਕੁਦਰਤ 'ਚ ਕਰ ਰਹੇ ਹਾਂ।
ਜੀ।
ਸੋ ਉਹਨੂੰ ਇੰਟਰਾ ਵਿਟਰੋ ਫਰਟੀਲਾਈਜੇਸ਼ਨ ਕਹਿੰਦੇ ਹਾਂ ਅਸੀਂ। ਸੋ ਇੰਟਰਾ ਵਿਟਰੋ ਫਰਟੀਲਾਈਜੇਸ਼ਨ ਦੀਆਂ ਬੜੀਆਂ ਟੈਕਨੀਕਸ ਨੇ।
ਜੀ।
ਇੱਕ ਇਹ ਹੈ ਵੀ ਕਿਸੇ ਦੇ ਸਪਰਮ ਨਹੀਂ ਹੈਗੇ ਤਾਂ ਅਸੀਂ ਇੱਕ ਸਪਰਮ ਬੈਂਕ ਬਣਾ ਲੈਂਦੇ ਹਾਂ, ਉੱਥੇ ਜਿਹੜਾ ਵੀ ਸਪਰਮ ਦੇਗਾ ਦੇਗਾ, ਕਿਸੇ ਨੂੰ ਨਹੀਂ ਕੋਈ ਪਤਾ ਹੁੰਦਾ ਵੀ ਕਿਹਦੇ ਨੇ,
ਹੂੰ। ਹੂੰ ਜੀ।
ਉਹ ਸਪਰਮ ਨਾਲ ਫਰਟੀਲਾਈਜ਼ ਕਰ ਦਿੰਦੇ ਹਾਂ। ਫਿਰ ਕਈ ਐਗ ਫਰਟੀਲਾਈਜ਼ ਕਰ ਦਿੰਦੇ ਹਾਂ। ਫਿਰ ਉਹਨੂੰ ਅਸੀਂ ਰਿਡਕਸ਼ਨ ਕਹਿੰਦੇ ਹਾਂ ਵੀ ਉੱਥੇ ਪਾਤੇ ਅਸੀਂ ਅੱਠ ਨੌ ਪਾਤੇ
ਹੂੰ। ਜੀ।
ਤੇ ਉਹਦੇ ਚੋਂ ਕੁਛ ਸਾਰੀ ਤਿਆਰ ਹੋਣ ਲੱਗ ਗਏ, ਫਿਰ ਅਸੀਂ ਘਟਾ ਦਿੰਦੇ ਹਾਂ, ਚਾਰ ਤਿੰਨ ਚਾਰ ਤੇ ਲੈ ਆਉਂਦੇ ਹਾਂ, ਫਿਰ ਹੋਰ ਘਟਾਉਂਦੇ ਹਾਂ, ਕਿਉਂਕਿ ਬੱਚੇ ਤਾਂ ਇੱਕ ਜਾਂ ਦੋ ਹੋਣ, ਜੇ ਮਲਟੀਪਲ ਹੋ ਜਾਣ ਫਿਰ ਗੜਬੜ ਜ਼ਿਆਦਾ ਹੋ ਜਾਊਗੀ।
ਹੂੰ। ਜੀ ਜੀ ਜੀ।
ਹੈਂ, ਫਿਰ ਕਈ ਦਵਾਈਆਂ ਅਸਰ ਕਰਦੀਆਂ ਨੇ, ਉਹਦਾ ਹੱਲ ਕਰਨਾ ਹੁੰਦਾ।
ਜਿਵੇਂ ਇੰਟਰਾਵਿਟਰੋ ਫਰਟੀਲਾਈਜੇਸ਼ਨ ਚ ਜਾਂ ਹੋਰ ਕੋਈ ਕੋਈ ਛੇ ਛੇ ਬੱਚੇ ਹੋ ਜਾਂਦੇ ਸੀ, ਦਵਾਈਆਂ ਐਸੀਆਂ ਸੀ।
ਹੂੰ
ਕੁਝ ਐਸੀਆਂ ਦਵਾਈਆਂ ਸੀ ਜਿਹੜੀਆਂ ਪ੍ਰੈਗਨੈਂਸੀ ਚ ਉਲਟੀ ਲੱਗ ਜਾਂਦੀ ਸੀ, ਉਹਦੇ ਚ ਦਵਾਈ ਦਿੰਦੇ ਸੀ, ਉਹਦੇ ਨਾਲ ਬੱਚੇ ਅਪੰਗ ਪੈਦਾ ਹੋਣ ਲੱਗੇ, ਥੈਲੀਡੋਮਾਈਡ ਚਿਲਡਰਨ ਕਿਹਾ ਜਾਂਦਾ ਸੀ। ਸੋ ਬਹੁਤ ਕੁਝ ਹੈ।
ਹੂੰ
ਇਹਨੂੰ ਸਮਝਣ ਦੀ ਇਹ ਲੋੜ ਹੈ ਵੀ ਇਹ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਬੱਚਾ ਹੋ ਨਹੀਂ ਰਿਹਾ, ਜਾਂ ਬੱਚੇ ਉਮਰ ਵੱਡੀ ਹੋ ਗਈ, ਜਾਂ ਵਿਆਹ ਹੀ ਵੱਡੀ ਉਮਰ ਚ ਕਰਾਇਆ,
ਹੂੰ ਜੀ
ਤੇ ਜਾਂ ਬੱਚੇ ਮਰ ਗਏ,
ਹੂੰ
ਉਹ ਬੱਚਾ ਚਾਹੁੰਦੇ ਨੇ,
ਹੂੰ ਹੂੰ ਜਿਵੇਂ ਆ ਸਿੱਧੂ ਮੂਸੇਵਾਲਾ ਹੁਣ ਇਹ ਕੇਸ ਜੀ।
ਜਾਂ ਉਹਨਾਂ ਨੇ ਪਹਿਲਾਂ ਤਾਂ ਸੋਚਿਆ ਵੀ ਅਸੀਂ ਨਹੀਂ ਬੱਚਾ ਚਾਹੀਦਾ, ਮੁੜ ਕੇ ਸੋਚਣ ਲੱਗੇ ਕਿ ਸਾਨੂੰ ਬੱਚਾ ਚਾਹੀਦਾ ਸੱਠ ਸਾਲ ਦੀ ਉਮਰ 'ਚ।
ਹੂੰ ਹੂੰ ਜੀ ਹੂੰ ਹੂੰ ਹਾਂ ਬਿਲਕੁਲ ਬਿਲਕੁਲ ਜੀ ਜੀ ਜੀ।
ਪਰ ਸੌ ਕਾਰਨ ਨੇ ਸਮਾਜ 'ਚ, ਸਮਾਜ 'ਚ ਇੱਕ ਕਾਰਨ ਨਹੀਂ ਹੈ। ਉਹਦੇ ਵਿੱਚ ਇੱਕ ਪੁਰਾਣਾ ਜ਼ਮਾਨਾ ਸੀ ਵੀ ਬੱਚਾ ਗੋਦ ਲੈਂਦੇ ਸੀ,
ਹੂੰ ਜੀ।
ਹੁਣ ਵੀ ਲੈਂਦੇ ਨੇ।
ਹਾਂਜੀ ਹਾਂਜੀ ਜੀ ਜੀ।
ਦੂਜਾ ਤਰੀਕਾ ਇਹ ਸੀ ਵੀ ਸਾਧਾਂ ਸੰਤਾਂ ਦੇ ਜਾ ਕੇ ਸੇਵਾ ਕਰੀ ਜਾਣੀ ਵੀ ਸ਼ਾਇਦ ਸਾਡੇ ਹੋ ਜੇ,
ਹੂੰ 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 ਜੀ।
ਕੋਈ ਸਾਇੰਟੀਫਿਕ ਤਰੀਕਾ ਨਹੀਂ ਸੀ, ਪਰ ਲੋਕਾਂ ਦਾ ਵਿਸ਼ਵਾਸ ਸੀ ਇੱਕ। ਸੋ ਇਸ ਕਰਕੇ ਇਹ ਜਿਹੜੀ ਇੰਟਰਾਵਿਟਰੋ ਫਰਟੀਲਾਈਜੇਸ਼ਨ ਹੈ, ਇਹ ਕੋਈ ਐ ਨਹੀਂ ਹੈ ਵੀ ਇਹਦੇ ਵਾਸਤੇ ਹੈ, ਇਹਦੇ ਵਾਸਤੇ ਨਹੀਂ ਹੈ।
ਹੂੰ
ਫਿਰ ਕਈ ਮਾਵਾਂ ਕਹਿੰਦੇ ਅਸੀਂ ਤਾਂ ਜੀ ਐ ਅਸੀਂ ਆਪਣੀ ਫਿਗਰ ਨਹੀਂ ਖਰਾਬ ਕਰਨੀ ਐਡੀ ਛੇਤੀ,
ਹੂੰ ਹੂੰ ਜੀ।
ਇਸ ਤਰ੍ਹਾਂ ਦਾ ਹੋ ਸਕਦਾ।
ਹੂੰ ਹੂੰ
ਸੋ ਕਈ ਜਿਹੜੇ ਨੇ ਅਨਨੈਚੁਰਲ ਜੀ ਗੱਲ ਲੱਗਦੀ ਹੈ, ਇੰਟਰਕੋਰਸ ਤੋਂ ਡਰਦੀ ਹੈ ਲੜਕੀ, ਮਤਲਬ ਕਿ ਫਰਜ਼ ਕਰੋ ਵੀ ਬੱਚਾ ਚਾਹੁੰਦੀ ਹੈ।
ਹੂੰ
ਸੋ ਬਹੁਤ ਕੁਛ ਹੈ। ਇਹ ਜਿਹੜਾ ਸਾਰਾ ਕੁਛ ਹੈ, ਇਹਦੇ ਵਾਸਤੇ ਭਾਰਤ ਦੇ ਵਿੱਚ ਕੋਈ ਕਾਨੂੰਨ ਨਹੀਂ ਸੀ ਪਹਿਲਾਂ ਉਸ ਤਰੀਕੇ ਦਾ, ਸਿਵਾਏ ਜਿਹੜੇ ਅਬੋਰਸ਼ਨ ਕਹਿੰਦੇ ਆਪਾਂ ਉਹਦਾ ਕਾਨੂੰਨ ਸੀ, ਐਮ ਟੀ ਪੀ
ਹੂੰ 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 ਡਾਕਟਰ ਸਾਹਿਬ, ਇੱਕ ਮੈਂ ਪਹਿਲਾਂ ਇੱਕ ਸਪਰਮ, ਉਸ ਜੋੜੇ ਦਾ ਸਪਰਮ ਜ਼ਰੂਰੀ ਹੈ ਨਾ ਜੀ, ਪੁਰਸ਼ ਦਾ ਵੀ ਤੇ ਮਹਿਲਾ ਦਾ ਵੀ?
ਨਾ ਨਾ, ਸਪਰਮ ਕਿਸੇ ਦਾ ਵੀ ਹੋਵੇ,
ਅੱਛਾ, ਕਿਸੇ ਦਾ ਵੀ ਹੋਵੇ।
ਕਿਸੇ ਦਾ ਵੀ ਸਪਰਮ ਹੋ ਸਕਦਾ, ਕਿਸੇ ਦਾ ਵੀ ਐਗ ਹੋ ਸਕਦਾ
ਜੀ, ਕਹਿਣ ਦਾ ਭਾਵ ਕਿ ਠੀਕ ਹੈ ਜੀ।
ਸੋ ਸਪਰਮ ਕਿਤੋਂ ਵੀ ਲਿਆ ਜਾ ਸਕਦਾ ਹੈ। ਫਰਜ਼ ਕਰੋ ਇੱਕ ਦੇ ਉਹ ਇਹ ਦੱਸਣਾ ਵੀ ਨਹੀਂ ਚਾਹੁੰਦੇ, ਮਾਫ ਕਰਨਾ, ਇਹ ਪਤਾ ਕੀ ਸਾਡੇ ਕੁਝ ਗੱਲਾਂ ਪਰਦੇ ਦੀਆਂ ਹੁੰਦੀਆਂ ਨੇ, ਪਰ ਹੁਣ ਲੋਕਾਂ ਨੂੰ ਸਮਝਾਉਣ ਵਾਸਤੇ ਦੱਸ ਰਿਹਾ।
ਹੂੰ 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 ਹਾਂਜੀ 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 ਜੀ ਜੀ ਜੀ।
ਇੱਕ ਬੰਦਾ ਜਿਹੜਾ ਹੈ ਜਿਹਨੂੰ ਨਪੁੰਸਕ ਕਹਿੰਦੇ ਨੇ,
ਹਾਂ ਹਾਂ। ਹੂੰ ਜੀ।
ਪਰ ਉਹ ਸਪਰਮ ਨਿਕਲ ਸਕਦੇ ਨੇ, ਉਹਦੇ ਸਪਰਮ ਆਰਟੀਫੀਸ਼ੀਅਲੀ ਲਾਏ ਜਾ ਸਕਦੇ, ਕਿਉਂਕਿ ਉਂਝ ਜਾਣੇ ਨਹੀਂ ਅੰਦਰ।
ਹੂੰ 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 ਜੀ।
ਉਹ ਈਵਨ ਪਿਚਕਾਰੀ ਨਾਲ ਅੰਦਰ ਸੀ ਮਾਂ ਦੇ ਸਿੱਧਾ ਵੀ ਅੰਦਰ ਪਾ ਦਿੰਦੇ ਹਾਂ, ਜ਼ਰੂਰੀ ਨਹੀਂ ਵੀ ਇੰਟਰ ਆਈਵੀਐਫ ਹੀ ਕਰੀਏ।
ਹੂੰ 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 ਹੂੰ
ਦੂਜਾ ਹੈਗਾ ਵੀ ਉਹਦੇ ਸਪਰਮ ਹੀ ਨਹੀਂ ਹੈਗੇ,
ਹੂੰ ਜੀ ਜੀ।
ਉਹ ਜੇ ਸਪਰਮ ਨਹੀਂ ਹੈਗੇ ਤੇ ਫਿਰ ਬਹੁਤ ਔਖਾ ਹੈ, ਡੇਢ ਲੱਖ ਚਾਹੀਦਾ ਹੈ, ਫਿਰ ਉਹ ਉਹਨਾਂ ਦੇ ਹਿਲਦੇ ਜੁਲਦੇ ਚਾਹੀਦੇ ਨੇ, ਫਿਰ ਉਹ ਠੀਕ ਤੰਦਰੁਸਤ ਚਾਹੀਦੇ ਨੇ,
ਹੂੰ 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 ਜੀ ਜੀ ਜੀ।
ਤੇ ਜੇ ਉਹ ਇੰਨੇ ਨਹੀਂ ਹੈਗੇ ਤੇ ਫਿਰ ਉਹ ਨਹੀਂ ਹੋਣੇ, ਮਤਲਬ ਫਰਟੀਲਾਈਜੇਸ਼ਨ ਨਹੀਂ ਹੋਣੀ, ਪ੍ਰੈਗਨੈਂਸੀ ਨਹੀਂ ਹੋਣੀ। ਫਿਰ ਉਹਨਾਂ ਚੋਂ ਅਸੀਂ ਸਿਲੈਕਟ ਕਰ ਲੈਂਦੇ ਹਾਂ, ਉਹਨੇ ਕੁਛ ਸਿਲੈਕਟ ਕਰਕੇ ਉਹ ਟਿਊਬ 'ਚ ਪਾ ਕੇ ਉਹਦੀ ਫਰਟੀਲਾਈਜੇਸ਼ਨ ਕਰ ਦਿੰਦੇ ਹਾਂ।
ਹੂੰ ਹੂੰ
ਬਾਪ ਮਤਲਬ ਐਕਚੁਅਲ ਬਾਪ ਦੇ। ਇੱਕ ਹੈਗਾ ਬਾਪ ਦੇ ਸਪਰਮ ਹੈ ਹੀ ਨਹੀਂ,
ਹੂੰ ਜੀ ਜੀ ਜੀ।
ਸਿਲੈਕਟ ਕਰਕੇ ਵੀ ਨਹੀਂ ਆ ਸਕਦੇ। ਫਿਰ ਅਸੀਂ ਕਿਸੇ ਹੋਰ ਦੇ ਲੈ ਕੇ ਪਾ ਸਕਦੇ ਹਾਂ, ਉਹ ਕਿਸੇ ਨੂੰ ਨਹੀਂ ਪਤਾ ਵੀ ਕਿਹਦੇ ਸਪਰਮ ਨੇ, ਤਾਂ ਕਿ ਕੱਲ੍ਹ ਨੂੰ ਕੋਈ ਉਹ ਬੱਚੇ ਤੇ ਲੀਗਲ ਕਲੇਮ ਜਿਹੜਾ ਨਾਲ ਹੀ ਤੁਸੀਂ ਗੱਲ ਕਰੀਏ, ਨਾਂ ਦੇ ਵਿੱਚ ਵੀ ਅਸੀਂ ਉਹਦਾ ਦੇਖਦੇ ਹਾਂ, ਕਿਸੇ ਨੂੰ ਪਤਾ ਨਹੀਂ ਵੀ ਕਿਹਦੇ ਸਪਰਮ ਨੇ।
ਹੂੰ ਹੂੰ ਅੱਛਾ ਜੀ ਜੀ। ਹੂੰ ਜੀ।
ਹੂੰ ਹੂੰ ਹੂੰ
ਇਦਾਂ ਹੀ ਇੱਕ ਲੜਕੀ ਕਹਿੰਦੀ ਆ ਵੀ ਮੈਂ ਤਾਂ ਬੱਚਾ ਨਹੀਂ ਕਰਨਾ, ਪਰ ਉਹਨੂੰ ਬੱਚਾ ਮੈਂ ਚਾਹੁੰਦੀ ਆ, ਉਹਨੂੰ ਸੂਰੋਗੇਟ ਮਦਰ ਕਹਿੰਦੇ ਅਸੀਂ।
ਹੂੰ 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 ਹੂੰ
ਦੂਜੀ ਔਰਤ ਤੋਂ ਕੁੱਖ ਕਿਰਾਏ ਤੇ ਲੈਣੀ ਜਿਹਨੂੰ ਪੰਜਾਬੀ 'ਚ ਕਹਿੰਦੇ ਨੇ।
ਹੂੰ ਜੀ ਜੀ।
ਉਹ ਦੂਜੀ ਔਰਤ ਨੂੰ ਓਨਾ ਚਿਰ ਉਹਦਾ ਖਰਚਾ ਦਿੰਦੇ ਨੇ, ਸਭ ਕੁਝ ਦਿੰਦੇ ਨੇ, ਤੇ ਵੀ ਉਹ ਬੱਚਾ ਪਾਲਣਾ। ਇੱਥੇ ਤੱਕ ਵੀ ਕਈ ਵਾਰ ਉਹਨੂੰ ਗੁਲਾਮ ਵੀ ਬਣਾ ਲੈਂਦੇ ਨੇ ਕਿਸਮ ਦਾ, ਵੀ ਕਿਉਂਕਿ ਬੱਚਾ ਸਾਡਾ ਹੈ, ਤੂੰ ਹੁਣ ਆਹ ਖਾਏਗੀ, ਐਂ ਕਰੇਗੀ, ਐਂ ਰਹੇਗੀ।
ਹੂੰ
ਲੋਕ ਕਹਿੰਦੇ ਸਾਡਾ ਬੱਚਾ ਠੀਕ ਰਹਿਣਾ ਚਾਹੀਦਾ, ਉਹ ਬਾਹਮਣਗਿਰੀ ਹੈ।
ਹੂੰ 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 ਜੀ ਜੀ ਜੀ।
ਹੁੰਦਾ ਨਾ ਕਿ ਕਿਉਂਕਿ ਸਾਡਾ ਜੀ, ਅਸੀਂ ਤਾਂ ਐਂ ਕਰਾਂਗੇ, ਨਹੀਂ ਸ਼ੁੱਧ ਚਾਹੀਦੀ ਹੈ। ਉਹ ਔਰਤਾਂ ਤੰਗ ਵੀ ਬਹੁਤ ਹੁੰਦੀਆਂ ਨੇ ਜਿਹੜੀਆਂ ਸੂਰੋਗੇਟ ਮਦਰ ਨੇ।
ਹੂੰ ਹੂੰ ਹੂੰ
ਕਈ ਵਾਰੀ ਉਹਨਾਂ ਨੂੰ ਬਾਅਦ ਚ ਕੰਪਲਿਕੇਸ਼ਨ ਹੁੰਦੇ, ਉਹਦਾ ਇਲਾਜ ਲੂਜ ਵੀ ਨਹੀਂ ਕਰਾਉਂਦੇ,
ਹੂੰ ਜੀ ਜੀ ਜੀ।
ਤੇ ਕਹਿੰਦੇ ਰਾਤ ਗਈ ਬਾਤ ਗਈ।
ਹੂੰ
ਸੋ ਇਸ ਕਰਕੇ ਨਾ ਪਹਿਲਾਂ ਉਹਨੂੰ ਮਤਲਬ ਬੜੇ ਹਾਲੇ ਕਰਦੇ ਨੇ, ਗਾਉਂ ਬਣਾਵੇ ਜਾਉ ਵਾਲੀ ਗੱਲ। ਸੋ ਇਹ ਜਿਹੜਾ ਹੈਗੀਆਂ ਆਰਟੀਫੀਸ਼ੀਅਲ ਜਿਹੜੀਆਂ ਇਨਸੈਮੀਨੇਸ਼ਨ ਦੇ ਨੇ, ਜਿਹੜੀ ਏ ਆਰ ਟੀ, ਇਹਨੂੰ ਕਹਿੰਦੇ ਅਸਿਸਟਡ
ਹੂੰ ਹੂੰ
ਰਿਪਰੋਡਕਟਿਵ ਟੈਕਨੋਲੋਜੀ।
ਹੂੰ
ਅਸਿਸਟਡ ਸਹਾਇਤਾ ਕਰਦੇ ਹਾਂ ਅਸੀਂ ਜਨਨ ਵਾਸਤੇ, ਪ੍ਰਜਨਨ, ਰਿਪਰੋਡਕਟਿਵ ਦਾ ਮਤਲਬ ਪ੍ਰਜਨਨ,
ਹੂੰ ਹੂੰ ਜੀ ਜੀ।
ਟੈਕਨੋਲੋਜੀ ਦਾ ਮਤਲਬ ਤਕਨੀਕ ਆ।
ਹੂੰ ਤਕਨੀਕ ਜੀ।
ਸੋ ਇਹ ਜਿਹੜਾ ਕਾਨੂੰਨ ਹੈ, ਇਹ ਸਹਾਇਕ ਪ੍ਰਜਨਨ ਤਕਨੀਕਾਂ ਦਾ ਕਾਨੂੰਨ ਹੈ, ਏ ਆਰ ਟੀ ਐਕਟ।
ਹੂੰ ਹੂੰ ਜੀ ਜੀ।
ਇਹ ਪਿਛਲੇ ਸਾਲ ਹੀ ਬਣਿਆ, ਦੋ ਹਜ਼ਾਰ ਇੱਕੀ ਚ ਬਣਿਆ, ਦਸੰਬਰ ਚ।
ਕੇਂਦਰ ਸਰਕਾਰ ਵੱਲੋਂ ਬਣਾਇਆ ਗਿਆ ਜੀ।
ਕੇਂਦਰ ਸਰਕਾਰ ਨੇ ਬਣਾਉਣਾ ਹੈ ਇਹ, ਕੇਂਦਰ ਸਰਕਾਰ ਦਾ ਕਾਨੂੰਨ ਹੈ।
ਹੂੰ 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 ਹੂੰ
ਅਗਲੀ ਗੱਲ ਹੈ ਵੀ ਜਿਹੜੇ ਕੇਂਦਰ ਦੇ ਇਹ ਕਾਨੂੰਨ ਨੇ, ਇਹ ਹੈਲਥ ਜਿਹੜੀ ਹੈ
ਹੂੰ
ਇਹ ਕਨਕਰੈਂਟ ਲਿਸਟ ਤੇ ਨਹੀਂ, ਇਹ ਸਟੇਟ ਲਿਸਟ ਤੇ ਹੈ।
ਹੂੰ ਜੀ ਜੀ। ਅੱਛਾ ਜੀ।
ਇਹ ਕਾਨੂੰਨ ਕੇਂਦਰ ਦਾ ਸੂਬੇ ਤੇ ਲਾਗੂ ਹੋਣਾ ਜ਼ਰੂਰੀ ਨਹੀਂ, ਸੂਬੇ ਦੀ ਮਰਜ਼ੀ ਹੈ।
ਅੱਛਾ ਜੀ, ਓਕੇ ਜੀ ਜੀ।
ਹੁਣ ਮੈਂ ਇਹਦੀ ਉਦਾਹਰਨ ਦੇ ਦਿੰਦਾ ਇੱਕ।
ਹੂੰ ਹੂੰ ਹੂੰ
ਲక్ష్ਮੀਕਾਂਤ ਚਾਵਲਾ ਨੇ ਇੱਕ ਕੇਸ ਕਰਤਾ ਕਿਡਨੀ ਟ੍ਰਾਂਸਪਲਾਂਟ ਦੇ ਉੱਤੇ ਹਾਈ ਕੋਰਟ 'ਚ।
ਹੂੰ ਜੀ।
ਇਹ ਦੋ ਹਜ਼ਾਰ ਇੱਕ ਦੀ ਗੱਲ ਹੈ, ਦੋ ਦੀ।
ਜੀ ਜੀ।
ਮੈਨੂੰ ਸੈਕਟਰੀ ਦਾ ਫੋਨ ਆਇਆ ਕਿ ਜੀ ਇਹ ਜੁਰਮਾਨਾ ਪੈ ਜਾਣਾ, ਇਹਦਾ ਜਵਾਬ ਬਣਾਉਣਾ ਸੀ। ਜਿਹੜੇ ਅਫਸਰ ਦੀ ਡਿਊਟੀ ਆ ਉਹਨੂੰ ਜਵਾਬ ਬਣਾਉਣਾ ਨਹੀਂ ਆਉਂਦਾ, ਤੇ ਇੱਥੇ ਸੈਕਟਰੀਏਟ 'ਚ ਵੀ ਕਿਸੇ ਨੂੰ ਨਹੀਂ ਆਉਂਦਾ। ਵੀ ਫਿਰ ਅਸੀਂ ਪੁੱਛਿਆ ਸਾਰਿਆਂ ਨੂੰ, ਉਹ ਕਹਿੰਦੇ ਵੀ ਡਾਕਟਰ ਪਿਆਰੇ ਲਾਲ ਗਰਗ ਬਣਾ ਸਕਦੇ ਨੇ ਜੇ ਉਹ ਹਾਂ ਕਰਦੇ ਨੇ।
ਹੂੰ ਹੂੰ
ਮੈਂ ਕਿਹਾ ਜੀ ਕੋਈ ਨਹੀਂ, ਮੈਂ ਕਰ ਦਾਂਗਾ, ਵੈਸੇ ਮੈਂ ਇਹਨੂੰ ਡੀਲ ਨਹੀਂ ਕਰਦਾ ਸਬਜੈਕਟ ਨੂੰ।
ਜੀ।
ਮੈਨੂੰ ਕਹਿੰਦੇ ਵੀ ਫਿਰ ਤੁਸੀਂ ਕਿਵੇਂ? ਮੈਂ ਕਿਹਾ ਜੀ ਕਾਗਜ਼ ਤਾਂ ਉਰੀ ਹੋਣੇ ਨੇ, ਕਿਉਂਕਿ ਮੇਰੀ ਆਦਤ ਹੈ, ਮੈਂ ਸਰਕਾਰ ਦਫ਼ਤਰ 'ਚ, ਹਸਪਤਾਲ 'ਚ ਮੈਂ ਕੰਮ ਨੂੰ ਜਵਾਬ ਨਹੀਂ ਦੇ ਕੇ ਰਾਜੀ।
ਹੂੰ
ਮੇਰੀ ਡਿਊਟੀ ਨਾ ਵੀ ਮੈਂ ਤਾਂ ਵੀ ਕੰਮ ਕਰਦਾ, ਕਿਉਂਕਿ ਮਰੀਜ਼ ਦਾ ਜਿਹੜਾ ਵੀ ਉੱਥੇ ਸਾਡੀ ਡਿਊਟੀ ਸਾਨੂੰ ਤਨਖਾਹ ਕਾਹਦੀ ਮਿਲਦੀ ਹੈ, ਐਵੇਂ ਅਸੀਂ ਆਪਣੀ ਆਕੜ 'ਚ ਥੋੜ੍ਹਾ ਤੁਰੇ ਰਹਿਣਾ।
ਹੂੰ ਹੂੰ ਜੀ ਜੀ। ਹੂੰ ਹੂੰ ਬਿਲਕੁਲ। ਹੂੰ ਹੂੰ
ਪਰ ਮੈਂ ਕਿਹਾ ਉਹਨਾਂ ਨੂੰ ਸਾਰੇ ਕਾਗਜ਼, ਉਹ ਆ ਗਏ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਮੈਂ ਜਿਹੜੇ ਸੰਬੰਧਿਤ ਬ੍ਰਾਂਚ ਸੀ ਉਹਨਾਂ ਨੂੰ ਆਖਿਆ ਵੀ ਉਹ ਐਕਟ ਲੈ ਕੇ ਆਓ, ਟ੍ਰਾਂਸਪਲਾਂਟ, ਕਿਡਨੀ ਟ੍ਰਾਂਸਪਲਾਂਟ ਐਕਟ।
ਹੂੰ
ਉਹ ਲੈ ਆਏ, ਉਹ ਕੇਂਦਰ ਦੇ ਬਣਾਇਆ ਹੋਇਆ,
ਹੂੰ
ਹੁਣ ਉਹਨੂੰ ਆਰਗਨ ਟ੍ਰਾਂਸਪਲਾਂਟ ਐਕਟ ਬਣਾਤਾ ਉਦੋਂ ਮੁੜ ਕੇ। ਉਹਦੇ ਵਿੱਚ ਹੀ ਲਿਖਿਆ ਹੋਇਆ ਸੀ ਵੀ ਜੇ ਸੂਬਾ ਸਰਕਾਰਾਂ ਇਹਨਾਂ ਨੂੰ ਆਪਦੀ ਅਸੈਂਬਲੀ 'ਚ ਪਾਸ ਕਰ ਲੈਣ ਤਾਂ ਉਹ ਵੀ ਲਾਗੂ ਕਰ ਸਕਦੀਆਂ ਨੇ।
ਹੂੰ ਜੀ।
ਤੇ ਮੈਂ ਕਿਹਾ ਦਿਖਾਓ ਪੰਜਾਬ ਸਰਕਾਰ ਨੇ ਇਹਨੂੰ ਪਾਸ ਕਰਿਆ ਕਿ ਨਹੀਂ। ਹੁਣ ਇਹ ਤਾਂ ਉਹੀ ਅਨਪੜ੍ਹਾਂ ਦੀ ਤਰ੍ਹਾਂ ਗੱਲ ਕਰਦੇ ਨੇ ਵੀ ਉਹਦੇ ਘਰੇ ਪੁਲਿਸ ਭੇਜ ਦਿਓ ਫਲਾਣਾ, ਤੁਹਾਨੂੰ ਸਾਰਾ ਦੇਖਣਾ ਹੁੰਦਾ।
ਹੂੰ
ਕੋਰਟ 'ਚ ਕੇਸ ਆ, ਹਾਈ ਕੋਰਟ 'ਚ ਜਵਾਬ ਦੇਣਾ ਸਵੇਰ ਤੱਕ, ਤਾਂ ਵੀ ਮੈਨੂੰ ਪਤਾ ਵੀ ਮੈਂ ਲਿਖਣਾ ਕੀ ਹੈ।
ਹੂੰ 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 ਹੂੰ
ਤੇ ਉਹ ਦਿਖਾਓ ਇੱਥੇ ਪੰਜਾਬ ਸਰਕਾਰ ਨੇ ਅਡਾਪਟ ਕਰਿਆ ਅਸੈਂਬਲੀ ਨੇ ਕਿ ਨਹੀਂ? ਕਹਿੰਦੇ ਹਾਂਜੀ ਕਰਿਆ ਹੋਇਆ, ਲਓ। ਗਾਹਾਂ ਉਹ ਜਦ ਅਡਾਪਟ ਕਰਿਆ ਉਹਦੇ 'ਚ ਲਿਖਤਾ ਵੀ ਅਸੀਂ ਐਂ ਕਮੇਟੀਆਂ ਬਣਾਵਾਂਗੇ।
ਹੂੰ ਜੀ।
ਮੈਂ ਕਿਹਾ ਉਹ ਕਮੇਟੀਆਂ ਦਿਖਾਓ ਕਿੱਥੇ ਨੇ।
ਹੂੰ
ਅਸੈਂਬਲੀ ਨੇ ਤਾਂ ਲਿਖਿਆ ਹੈ ਵੀ ਅਸੀਂ ਇਹਨੂੰ ਮੰਨ ਲਿਆ, ਇਹ ਐਕਟ ਅਸੀਂ ਐਂ ਮੰਨ ਲਿਆ, ਪਰ ਅਸੀਂ ਇਹਨੂੰ ਐਂ ਲਾਗੂ ਕਰਾਂਗੇ।
ਹੂੰ ਹੂੰ
ਉਹ ਦਿਖਾਓ ਕਿੱਥੇ ਹੈ। ਉਹ ਵੀ ਕੱਢ ਲਿਆ ਸਾਰੀਆਂ ਕਮੇਟੀਆਂ।
ਹੂੰ ਹੂੰ ਜੀ ਜੀ।
ਹੁਣ ਉਸ ਕਮੇਟੀ ਦੇ ਵਿੱਚੋਂ ਜਦ ਮੈਂ ਜਵਾਬ ਫਾਈਲ ਕਰਿਆ, ਤੁਸੀਂ ਮੰਨੋਗੇ ਮੈਂ ਕੀ ਲਿਖਿਆ? ਉਦੋਂ ਬਾਅਦ ਉਹ ਸੋਧ ਹੋਈ।
ਹੂੰ ਹੂੰ
ਮੈਂ ਲਿਖਿਆ ਵੀ ਇਹਦੇ ਵਿੱਚ ਇਹ ਲਿਖਿਆ ਹੈ ਕਿ ਕੋਈ ਵੀ ਅਨਰਿਲੇਟਡ ਜਿਹੜਾ ਸੰਬੰਧਿਤ ਨਹੀਂ ਉਹ ਗੁਰਦਾ ਦੇ ਸਕਦਾ ਹੈ।
ਹੂੰ ਜੀ।
ਦੂਜੀ ਗੱਲ, ਉਹ ਗੁਰਦਾ ਦੇਣ ਵਾਲੇ ਦਾ ਇਲਾਜ ਕਰਾਉਣ ਦਾ ਖਰਚਾ ਕਰਿਆ ਜਾ ਸਕਦਾ ਹੈ
ਹੂੰ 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 ਹੂੰ
ਲੈਣ ਵਾਲੇ ਵੱਲੋਂ। ਇਹਦਾ ਮਤਲਬ ਹੈ ਗੁਰਦਾ ਵੀ ਬਿਨਾਂ ਕੋਈ ਤੁਹਾਡਾ ਪਿਆਰ ਮੁਹੱਬਤ ਕੁਝ ਵੀ ਨਹੀਂ ਤਾਂ ਵੀ ਦੇ ਸਕਦੇ ਹੋ ਤੁਸੀਂ।
ਹੂੰ
ਤੇ ਦੂਜੀ ਗੱਲ, ਤੁਸੀਂ ਪੈਸੇ ਵੀ ਲੈ ਸਕਦੇ ਹੋ, ਭਾਵੇਂ ਤੁਸੀਂ ਇਲਾਜ ਵਾਸਤੇ ਲੈਣੇ ਹੋ ਕਿ ਕਾਹਦੇ ਵਾਸਤੇ ਲੈਣੇ ਹੋ, ਇਹ ਤਾਂ ਅਗਲੀ ਗੱਲ ਹੈ।
ਹੂੰ ਜੀ ਜੀ ਜੀ।
ਸੋ ਇਹ ਐਕਟ ਦੇ ਵਿੱਚ ਹੀ ਇਹ ਨੁਕਸ ਹੈਗਾ ਕਿ ਗੁਰਦਾ ਦਿੱਤਾ ਵੀ ਜਾ ਸਕਦਾ ਅਨਰਿਲੇਟਡ ਡੋਨਰ ਵੱਲੋਂ
ਹੂੰ
ਤੇ ਇਹਦੇ ਪੈਸੇ ਵੀ ਲਏ ਜਾ ਸਕਦੇ ਨੇ।
ਹੂੰ ਹੂੰ ਜੀ ਜੀ ਜੀ।
ਹੁਣ ਕੋਈ ਜਾਣ ਕੇ ਲੈਂਦਾ ਹੈ, ਕੋਈ ਧੋਖੇ ਨਾਲ ਲੈਂਦਾ ਹੈ, ਕੋਈ ਭੁਲੇਖੇ ਨਾਲ ਲੈਂਦਾ ਹੈ, ਹੈਂ, ਕੋਈ ਐਕਸਪਾਇਰ ਕਰਕੇ ਲੈਂਦਾ ਹੈ, ਕੋਈ ਦਬਾਅ ਕਰਕੇ ਲੈਂਦਾ, ਇਹ ਤਾਂ ਕੁਛ ਨਹੀਂ ਨਾ ਕਿਹਾ ਜਾ ਸਕਦਾ।
ਹੂੰ ਹਾਂ, ਇਹ ਗੱਲ ਹੀ ਵੱਖਰੀ ਰਹਿ ਗਈ। ਜੀ ਜੀ ਬਿਲਕੁਲ।
ਹਾਂ, ਸੋ ਉਹ ਕੇਸ 'ਚ ਮੈਂ ਫਿਰ ਸੁਜੈਸਟ ਕਰਿਆ ਵੀ ਇਹ ਡਾਕਟਰ ਇਹਦੇ 'ਚ ਕਰ ਸਕਦੇ, ਪੁਲਿਸ ਵਾਲੇ ਇਨਵੈਸਟੀਗੇਟ ਕਰਿਆ ਕਰਨ।
ਹੂੰ
ਹੁਣ ਤਿੰਨ ਜੇ ਫਰਜ਼ ਕਰੋ ਯੂਪੀ ਦੇ ਬੰਦੇ ਨੇ ਗੁਰਦਾ ਦੇਣਾ ਪੰਜਾਬ 'ਚ, ਯੂਪੀ ਦੀ ਪੁਲਿਸ ਇਨਵੈਸਟੀਗੇਟ ਕਰੇਗੀ, ਪੰਜਾਬ ਦੀ ਕਰੇਗੀ,
ਹੂੰ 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 ਹਾਂਜੀ ਜੀ।
ਇਹ ਦੋਹਾਂ ਦੇ ਸਰਟੀਫਿਕੇਟ ਆਉਣਗੇ ਵੀ ਹਾਂ ਇਹਨਾਂ ਦੇ ਹੈਗੇ ਨੇ, ਇਦਾਂ ਦਾ ਰਿਲੇਸ਼ਨ ਤਾਂ ਹੈ। ਫਿਰ ਸਰ ਮੈਂ ਗੁਰਦਾ ਕਮੇਟੀ ਦਾ ਹੁਣ ਵੀ ਆ, ਪਿੱਛੇ ਵੀ ਚਾਰ ਪੰਜ ਸਾਲ ਪਹਿਲਾਂ ਗੁਰਦਾ ਟ੍ਰਾਂਸਪਲਾਂਟ ਕਮੇਟੀ ਬਣੀ ਹੋਈ ਆ ਸੂਬੇ ਦੀ, ਉਦੋਂ ਮੈਂ ਮੈਂਬਰ ਰਿਹਾ।
ਹੂੰ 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 ਜੀ ਜੀ।
ਇਹ ਜਿਹੜਾ ਐਕਟ ਹੈ ਹੁਣ ਜਿਵੇਂ ਕਿਡਨੀ ਟ੍ਰਾਂਸਪਲਾਂਟ ਐਕਟ ਹੈ, ਉਹ ਅਸੀਂ ਅਡਾਪਟ ਕਰਿਆ।
ਹੂੰ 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 ਜੀ।
ਇਦਾਂ ਹੀ ਪੀ ਐਨ ਡੀ ਟੀ ਐਕਟ ਹੈ,
ਹੂੰ ਜੀ।
ਉਹ ਵੀ ਅਸੀਂ ਅਡਾਪਟ ਕਰਿਆ।
ਹੂੰ ਹੂੰ ਹੂੰ
ਠੀਕ ਹੈ, ਪ੍ਰੀਨੇਟਲ ਡਾਇਗਨੋਸਟਿਕ ਟੈਕਨੋਲੋਜੀ ਅਸੀਂ ਕਹਿੰਦੇ ਹਾਂ।
ਹੂੰ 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 ਇਹ ਦੋਨੇ ਐਕਟਾਂ ਦੀ ਕਾਫੀ ਚਰਚਾ ਵੀ ਰਹੀ ਹੈ, ਲੋੜ ਵੀ ਸੀਗਾ ਜੀ ਉਹਦੇ 'ਚ।
ਸੋ ਹਾਂ, ਉਹਦਾ ਬਹੁਤ ਜ਼ਿਆਦਾ ਚਰਚਾ ਹੈ ਪੀ ਐਨ ਡੀ ਟੀ ਐਕਟ।
ਹਾਂਜੀ ਬਿਲਕੁਲ। ਹੂੰ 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 ਹਾਂਜੀ ਜੀ।
ਹਰਿਆਣੇ ਵਾਲੇ ਬਥੇਰਾ ਸਾਡੇ ਆ ਕੇ ਦਖਲਅੰਦਾਜ਼ੀ ਕਰਦੇ, ਬਾਕੀ ਪਾਤਰਾਂ ਚ ਬੜੀਆਂ ਅਬੋਰਸ਼ਨਾਂ ਹੁੰਦੀਆਂ ਸੀ, ਉਹ ਕੁੜੀ ਭਰੂਣ ਹੱਤਿਆ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂ।
ਸੋ ਹੁਣ ਜਿਹੜੇ ਇਹ ਐਕਟ ਨੇ, ਇਹਨਾਂ ਐਕਟਾਂ ਨੂੰ ਸੂਬੇ ਨੇ ਸਿਹਤ ਵਾਲਿਆਂ ਨੂੰ ਪ੍ਰਵਾਨ ਕਰਨਾ ਹੁੰਦਾ। ਇਹਨਾਂ ਨੇ ਏ ਆਰ ਟੀ ਐਕਟ ਪ੍ਰਵਾਨ ਕਰਿਆ ਨਹੀਂ ਕਰਿਆ, ਏ ਆਰ ਟੀ ਐਕਟ ਆਪਣੇ ਆਪ 'ਚ ਨਹੀਂ ਪੰਜਾਬ 'ਚ ਲਾਗੂ ਹੋ ਸਕਦਾ ਉਸ ਤਰੀਕੇ ਨਾਲ।
ਹੂੰ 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 ਅੱਛਾ, ਇਹ ਅਜੇ ਕਲੀਅਰ ਨਹੀਂ ਕਿ ਇਹ ਪ੍ਰਵਾਨ ਕੀਤਾ ਗਿਆ ਕਿ ਨਹੀਂ ਵਿਧਾਨ ਸਭਾ ਵੱਲੋਂ।
ਇਹ ਹੁਣ ਵਿਧਾਨ ਸਭਾ ਦੱਸੇਗੀ ਨਾ, ਜਾਂ ਇਹਨਾਂ ਦੇ ਡਾਇਰੈਕਟਰ ਖੋਜ ਤੇ ਮੈਡੀਕਲ ਸਿੱਖਿਆ ਦੱਸਣ, ਜਾਂ ਡਾਇਰੈਕਟਰ ਹੈਲਥ ਦੱਸਣ ਵੀ ਹਾਂ ਇਹ ਪ੍ਰਵਾਨ ਹੋਇਆ ਨਹੀਂ ਹੋਇਆ।
ਹਾਂ ਜੀ ਜੀ। ਹੂੰ ਬਿਲਕੁਲ। ਹੂੰ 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 ਉੱਦਾਂ ਡਾਕਟਰ ਇਸ ਮਾਮਲੇ ਦੇ ਜੀ ਜੀ।
ਸਾਰਾ ਅਗਲੀ ਗੱਲ ਮੈਂ ਉਹ ਕਿਉਂਕਿ ਐਕਟ ਡਿਟੇਲ 'ਚ ਆਪ ਨਹੀਂ ਪੜ੍ਹਿਆ, ਮੈਨੂੰ ਪਤਾ ਐਕਟ ਦਾ, ਤੇ ਹੋ ਸਕਦਾ ਐਕਟ ਦੇ ਵਿੱਚ ਹੀ ਕੀ ਲਿਖਿਆ ਹੋਵੇ ਕੁਛ।
ਹੂੰ ਹਾਂਜੀ ਜੀ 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 ਬਿਲਕੁਲ ਜੀ।
ਤੇ ਜਦ ਐਕਟ ਬਣਦਾ ਹੈ ਨਾ, ਜੋ ਮਰਜ਼ੀ ਕੋਈ ਕਹੇ, ਭਾਰਤ ਸਰਕਾਰ ਚ ਐਕਟ ਬੜੀ ਸੋਚ ਸਮਝ ਕੇ ਦਿੰਦੇ ਨੇ।
ਹੂੰ। ਹੂੰ।
ਉਹ ਗੱਲ ਵੱਖਰੀ, ਉਹ ਕਿਸੇ ਦੇ ਹਿੱਤ ਵੀ ਪੂਰੇ ਕਰ ਰਹੇ ਹੁੰਦੇ ਨੇ।
ਹੂੰ ਜੀ।
ਅਜੇ ਸੂਬੇ ਵਾਲੇ ਨਹੀਂ ਬਹੁਤਾ ਦੇਖਦੇ, ਸੂਬੇ ਵਾਲੇ ਤਾਂ ਚੱਲ ਦਬਦ ਕੁਸੜ ਹੋ ਜਾਂਦਾ।
ਹੂੰ ਹੂੰ ਜੀ।
ਉਹ ਪਰ ਮੈਨੂੰ ਡਾਊਟ ਹੈ ਵੀ ਏ ਆਰ ਟੀ ਐਕਟ ਹੈ ਜਿਹੜਾ, ਇਹ ਪੰਜਾਬ ਤੇ ਜਾਂ ਸੂਬਿਆਂ ਤੇ ਸਿੱਧਾ ਲਾਗੂ ਹੋ ਸਕਦਾ, ਕਿਉਂਕਿ ਹੈਲਥ ਜਿਹੜਾ ਸਾਂਝੀ ਸੂਚੀ ਦਾ ਵਿਸ਼ਾ ਨਹੀਂ ਹੈ।
ਹੂੰ ਜੀ ਜੀ ਜੀ।
ਮੈਡੀਕਲ ਐਜੂਕੇਸ਼ਨ ਸਾਂਝੀ ਸੂਚੀ ਦਾ, ਉਹ ਇਹ ਤਾਂ ਕਹਿ ਸਕਦੇ ਵੀ ਐਮਬੀਬੀਐਸ ਚ ਪੜਾਉਣਾ ਜ਼ਰੂਰੀ ਹੈ।
ਹੂੰ ਹੂੰ ਹੂੰ।
ਇਹ ਦੋਹਾਂ 'ਚ ਫਰਕ ਹੈ।
ਜੀ। ਹੂੰ ਜੀ ਜੀ ਜੀ।
ਇਸ ਕਰਕੇ ਸਾਨੂੰ ਇਹ ਸਮਝਣ ਦੀ ਲੋੜ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਕਿਉਂਕਿ ਇਹ ਸਟੇਟ ਦਾ ਹੈ, ਸਟੇਟ ਨੇ ਉਹਨੂੰ ਅਡਾਪਟ ਕਰਿਆ ਨਹੀਂ ਕਰਿਆ, ਇੱਕ ਤਾਂ ਸਵਾਲ ਇਹ ਹੈ। ਦੂਜਾ ਸਵਾਲ ਕੀ ਹੈ? ਦੂਜਾ ਸਵਾਲ ਇਹ ਹੈ ਵੀ ਉੱਨੀ ਸੌ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਤਾਂ ਹੈ ਹੀ ਨਹੀਂ ਸੀ,
ਹੂੰ ਜੀ।
ਦੋ ਹਜ਼ਾਰ ਇੱਕੀ ਤੋਂ ਬਾਅਦ ਕਾਨੂੰਨ ਬਣ ਗਿਆ, ਠੀਕ ਹੈ। ਉਹ ਕਾਨੂੰਨ ਦੀ ਮੰਨ ਲਓ ਉਲੰਘਣਾ ਹੋ ਗਈ,
ਹੂੰ।
ਫਿਰ ਕੀ ਕਰੋਗੇ?
ਇਹ ਡਾਕਟਰ ਸਾਹਿਬ ਬਣਾਉਣ ਦੀ ਲੋੜ ਕੀ ਪਈ ਏ ਆਰ ਟੀ ਜਿਹੜਾ ਇਹ ਕਾਨੂੰਨ?
ਮੈਂ ਆਉਣਾ, ਉਸ ਤੇ ਵੀ ਆਉਣਾ।
ਹਾਂਜੀ ਜੀ।
ਪਹਿਲਾਂ ਜੇ ਗੱਲ ਨੂੰ ਨਾ ਸਮਝਾਂਗੇ, ਕਾਹਲੀ ਚ ਪਾਵਾਂਗੇ ਨਾ, ਇਹੀ ਸਾਡਾ ਦਿਮਾਗ ਹੈ ਵੀ ਉਹਨਾਂ ਨੂੰ ਗੱਲ ਹੀ ਨਹੀਂ ਸਮਝ ਆਉਂਦੀ, ਉਹ ਕਰਤਾ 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 ਕਰਤਾ।
ਹੂੰ। ਹੂੰ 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 ਜੀ। ਜੀ ਜੀ।
ਸੋ ਜੇ ਅਸੀਂ ਕਾਨੂੰਨ ਮੰਨ ਲਓ ਅਵੈਧ ਬੱਚਾ ਪੈਦਾ ਹੋ ਗਿਆ ਤੇ ਬੱਚੇ ਨੂੰ ਮਾਰ ਦੋਗੇ?
ਹੂੰ। ਹੂੰ।
ਰੇਪ ਹੋ ਗਿਆ, ਸੱਤ ਮਹੀਨੇ ਦੀ ਪ੍ਰੈਗਨੈਂਸੀ ਹੈ, ਟਰਮੀਨੇਸ਼ਨ ਨਹੀਂ ਹੋਣ ਦਿੰਦੀ ਕੋਰਟ,
ਹੂੰ ਹੂੰ ਜੀ।
ਉਹ ਤਾਂ ਬੱਚਾ ਹੀ ਹੋਇਆ। ਤੇ ਇਹ ਵੀ ਤਾਂ ਅਵੈਧ ਹੀ ਕਹਿੰਦੇ ਨੇ ਨਾ,
ਹੂੰ ਹੂੰ ਹੂੰ।
ਇਹ ਵੀ ਅਵੈਧ ਹੀ ਕਿਹਾ ਜਾ ਰਿਹਾ। ਪਹਿਲਾ ਸਵਾਲ ਮੈਂ ਇਹ ਕਹਿਣਾ, ਫਿਰ ਟਰਮੀਨੇਸ਼ਨ ਨਹੀਂ ਹੋਣ ਦਿੰਦੇ।
ਹੂੰ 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 ਹਾਂ ਬਿਲਕੁਲ।
ਦੂਜੀ ਗੱਲ, ਬੱਚਾ ਪੈਦਾ ਹੋ ਗਿਆ, ਇਹਨੂੰ ਮਾਰ ਦੋਗੇ?
ਹੂੰ। ਹੂੰ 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 ਹਾਂ ਸਵਾਲ ਇੱਕ ਵੱਡਾ ਜੀ।
ਤੀਜੀ ਗੱਲ, ਸਾਡਾ ਕਾਨੂੰਨ ਹੋਰ ਹੈ, ਅਮਰੀਕਾ ਦਾ ਹੋਰ ਹੈ, ਇੰਗਲੈਂਡ ਦਾ ਹੋਰ ਹੈ, ਜਰਮਨੀ ਦਾ ਹੋਰ।
ਹੂੰ ਹੂੰ।
ਜਰਮਨੀ 'ਚ ਜਾ ਕੇ ਬੱਚਾ ਹੋ ਗਿਆ,
ਹੂੰ ਜੀ।
ਫਿਰ ਇੰਡੀਆ 'ਚ ਉਹਨੂੰ ਭਜਾ ਦੋਗੇ ਉਹਨੂੰ ਬਾਹਰ?
ਹੂੰ ਜੀ ਜੀ।
ਸਮਝ ਗਏ? ਜਰਮਨੀ 'ਚ ਕੋਈ ਬੰਦਾ ਸੈਰ ਕਰਨ ਗਏ ਹੋਏ ਨੇ, ਉੱਥੇ ਪ੍ਰੈਗਨੈਂਟ ਹੋ ਗਏ, ਜਾਂ ਉੱਥੋਂ ਏ ਆਰ ਟੀ ਕਰਾ ਲਈ ਉਹਨਾਂ ਨੇ,
ਹੂੰ। ਹੂੰ।
ਆਈ ਵੀ ਐਫ ਕਰਾ ਲਈ, ਤੇ ਫਿਰ ਇੰਡੀਆ 'ਚ ਆਉਣ ਨਹੀਂ ਦਿਓਗੇ?
ਹੂੰ।
ਇੰਡੀਆ ਦਾ ਇਜਾਜ਼ਤ ਨਹੀਂ ਦਿੰਦਾ ਲਾ। ਮੰਨ ਲਓ ਮੰਨ ਲਓ ਸੂਬੇ ਨੇ ਵੀ ਪ੍ਰਵਾਨ ਕਰ ਲਿਆ, ਫਿਰ ਵੀ ਨਹੀਂ ਇਜਾਜ਼ਤ ਦਿੰਦਾ, ਫਿਰ ਉਹਨੂੰ ਕਹਿ ਦੋਗੇ ਡੀਪੋਰਟ ਕਰਤਾ।
ਹੂੰ ਹੂੰ ਹੂੰ। ਹੂੰ।
ਫਿਰ ਤੁਸੀਂ ਕਿਹੜੀ ਮਸ਼ੀਨਰੀ ਸੈਟਅਪ ਕਰੀਏ ਇਹ ਦੇਖਣ ਵਾਸਤੇ ਵੀ ਕੋਈ ਪ੍ਰੈਗਨੈਂਟ ਤਾਂ ਨਹੀਂ ਔਰਤ ਉੱਥੋਂ ਆ ਕੇ ਆਈ ਵੀ ਐਫ ਕਰਾ ਕੇ ਆ ਗਈ ਹੋਵੇ ਸਾਡੇ ਕਾਨੂੰਨ ਦੇ ਉਲੰਘਣ 'ਚ?
ਹੂੰ। ਹੂੰ ਹਾਂਜੀ ਜੀ ਜੀ।
ਇਹ ਕੋਈ ਇੰਨਾ ਸੌਖਾ ਕੰਮ ਨਹੀਂ ਹੈ। ਜਿਨ੍ਹਾਂ ਨੇ ਇਹਦੇ ਉੱਤੇ ਕੇਂਦਰ ਸਰਕਾਰ ਨੇ ਨੋਟਿਸ ਭੇਜਿਆ, ਉਹਨੇ ਵੀ ਪੂਰੀ, ਮੈਂ ਮੈਨੂੰ ਐਂ ਲੱਗਦਾ ਵੀ ਉਹ ਨੋਟਿਸ ਹੈ ਜਿਹੜਾ ਉਹ ਸਿਰਫ ਇਹਨਾਂ ਨੇ ਇਹ ਪੁੱਛਿਆ, ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ, ਇਹਨਾਂ ਨੇ ਜਾ ਕੇ ਪੁਲਿਸ ਭੇਜਤੀ।
ਹੂੰ। ਹੂੰ।
ਤੁਸੀਂ ਕਾਨੂੰਨ ਸਟੱਡੀ ਕਰਕੇ ਉਹਨਾਂ ਨੂੰ ਪੁਖਤਾ ਜਵਾਬ, ਕਿਉਂਕਿ ਪੁਖਤਾ ਜਵਾਬ ਤਾਂ ਗਵਰਨਰ ਨੂੰ ਨਹੀਂ ਦੇ ਸਕੀ ਇੱਥੋਂ ਦੀ ਸਰਕਾਰ।
ਹੂੰ ਜੀ।
ਤੁਸੀਂ ਪੁਖਤਾ ਜਵਾਬ ਦਿਓ, ਉਹਨਾਂ ਨੂੰ ਪਹਿਲਾਂ ਪੁੱਛੋ ਸਿੰਪਲੀ ਕਿ ਭਾਈ ਤੁਸੀਂ ਦੱਸੋ ਵੀ ਤੁਸੀਂ ਇਹ ਆਈ ਵੀ ਐਫ ਕਿੱਥੇ ਕਰਾਇਆ ਸੀ?
ਹੂੰ।
ਉਹ ਕਹਿੰਦੇ ਜੀ ਅਸੀਂ ਅਮਰੀਕਾ 'ਚ ਕਰਾ ਕੇ ਆਏ ਹਾਂ। ਤੁਸੀਂ ਲਿਖ ਦਿਓ ਕਿ ਜੀ ਫਿਰ ਅਮਰੀਕਾ ਦਾ ਕਾਨੂੰਨ ਦੇਖੋ ਕੀ ਹੈ।
ਹੂੰ ਜੀ ਜੀ।
ਜਵਾਬ ਦੇਣਾ ਸਰਕਾਰ ਨੇ, ਪੰਜਾਬ ਨੇ, ਐ ਨਹੀਂ ਵੀ ਉਹ ਜੋ ਮਰਜ਼ੀ ਲਿਖ ਦੋ, ਜਿਹਦੇ ਮਰਜ਼ੀ ਪੁੱਛ।
ਹੂੰ। ਹੂੰ।
ਇਹ ਤਾਂ ਗੱਲ ਹੈ ਜਿਵੇਂ ਸਟਰੀਟ 'ਚ ਖੜਾ ਬੰਦਾ ਕਹਿੰਦਾ ਮੇਰੇ ਘਰ ਦੇ ਮੂਹਰੇ ਦੀ ਲੰਘ ਕੇ ਦਿਖਾਈ, ਇਹ ਸਰਕਾਰ ਤਾਂ ਐਂ ਕਰ ਰਹੀ ਹੈ ਹਰੇਕ ਨੂੰ।
ਹੂੰ।
ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਦੋ, ਸਰਕਾਰ ਦੇ ਆਪਦੇ ਉਹ ਹੈ, ਸਾਡਾ ਜੀ ਦਾ ਬਲ ਹੈ।
ਹੂੰ ਹੂੰ ਜੀ।
ਇਹਨਾਂ ਦੀ ਡਿਊਟੀ ਬਣਦੀ ਸੀ ਉਹਨਾਂ ਨੂੰ ਪੁੱਛਣਾ ਕੌਨਫੀਡੈਂਸ਼ੀਅਲੀ।
ਹੂੰ ਜੀ।
ਇਹ ਇਹ ਗੱਲ ਨੂੰ ਮੁੱਦਾ ਨਹੀਂ ਬਣਾ ਸਕਦੇ। ਜੇ ਅੱਜ ਸਿੱਧੂ ਮੂਸੇਵਾਲੇ ਦਾ ਬਾਪ ਬਲਕੌਰ ਸਿੰਘ ਪੰਜਾਬ ਸਰਕਾਰ ਤੇ ਮੁਕੱਦਮਾ ਕਰ ਦੇ ਵੀ ਇਹਨੇ ਮੇਰੀ ਬੇਇੱਜ਼ਤੀ ਕਰੀ ਹੈ
ਹੂੰ। ਹੂੰ ਜੀ।
ਤੇ ਵੀਹ ਕਰੋੜ ਦੀ ਕੰਪਨਸੇਸ਼ਨ ਮੰਗ ਲਈ,
ਹੂੰ ਜੀ।
ਇਹ ਪੰਜਾਬ ਸਰਕਾਰ ਨੂੰ ਨਾਨੀ ਯਾਦ ਆਜੂ। ਇਹਨਾਂ ਨੂੰ ਕਿੱਥੋਂ ਅਧਿਕਾਰ ਮਿਲ ਗਿਆ ਕਿਸੇ ਦੀ ਬੇਇੱਜ਼ਤੀ ਕਰਨ ਦਾ ਬਈ?
ਹੂੰ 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 ਰਾਈਟ।
ਬਿਨਾਂ ਤੁਸੀਂ ਕਾਨੂੰਨ ਦੇਖੇ, ਬਿਨਾਂ ਕੁਛ ਕਰੇ, ਤੁਸੀਂ ਉਹੀ ਫੜ ਕੇ ਵੀ ਨਹੀਂ ਨਹੀਂ ਜੀ ਐਂ ਹੋ ਗਿਆ, ਐਂ ਹੋ ਗਿਆ, ਤੁਸੀਂ ਮੀਡੀਆ ਦਾ ਇਸ਼ੂ ਬਣਾਤਾ, ਤੁਹਾਨੂੰ ਕਿੱਥੋਂ ਹੱਕ ਮਿਲ ਗਿਆ?
ਰਾਈਟ। ਹੂੰ। ਹੂੰ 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 ਹੂੰ।
ਇਹੀ ਭਾਰਤ ਸਰਕਾਰ ਕਰ ਰਹੀ ਹੈ, ਇਹੀ ਇਹ ਕਰ ਰਹੇ ਨੇ, ਕਿਉਂਕਿ ਨਾ ਕਾਨੂੰਨ ਦੇਖਣਾ ਨਾ ਕੁਛ ਹੋਰ। ਹੁਣ ਇੱਥੇ ਕੀ ਹੈ, ਜੋ ਬਾਹਰੋਂ ਕਰਾ ਕੇ ਆਏ ਨੇ ਉਹਨਾਂ ਤੇ ਕੋਈ ਕਾਨੂੰਨ ਨਹੀਂ ਲਾਗੂ ਹੁੰਦਾ, ਕੋਈ ਕੇਸ ਨਹੀਂ ਬਣ ਸਕਦਾ।
ਹੂੰ। ਹੂੰ ਜੀ, ਓਕੇ।
ਭਾਰਤ ਦਾ ਕਾਨੂੰਨ ਕਹਿੰਦਾ ਹੀ ਨਹੀਂ ਵੀ ਇਹ ਹੋ ਸਕਦਾ।
ਹੂੰ ਹੂੰ ਹੂੰ।
ਆ ਜਿੰਨੇ ਵਿਆਹ ਹੁੰਦੇ ਨੇ, ਇੱਥੋਂ ਵਿਆਹ ਕਰਾ ਕੇ ਅਮਰੀਕਾ ਚਲੇ ਜਾਂਦੇ ਨੇ, ਉੱਥੇ ਇੰਡੀਅਨ ਕਾਨੂੰਨ ਲਾਗੂ ਹੁੰਦਾ ਤਲਾਕ ਵਾਸਤੇ।
ਹੂੰ ਜੀ।
ਉੱਥੋਂ ਵਿਆਹ ਕਰਾ ਕੇ ਉਰੇ ਆ ਗਿਆ, ਮੁਕੱਦਮਾ ਉਰੇ ਹੋ ਗਿਆ, ਤਾਂ ਉਹ ਉਹਨਾਂ ਦਾ ਕਾਨੂੰਨ ਦੇਖਿਆ ਜਾਊਗਾ।
ਹੂੰ ਜੀ।
ਇਹ ਕੋਈ ਇੱਕ ਪਾਸੇ ਥੋੜ੍ਹਾ ਹੈ। ਵਿਆਹ ਸ਼ਾਦੀਆਂ ਦੇ ਮਾਮਲੇ 'ਚ, ਜਾਇਦਾਦ ਦੇ ਮਾਮਲੇ 'ਚ ਬੱਚੇ ਕਿਹਦੇ ਨੇ? ਪੇਰੈਂਟੇਜ ਜਿਹਨੂੰ ਅਸੀਂ ਕਹਿੰਦੇ ਹਾਂ।
ਹੂੰ।
ਆਮ ਲੋਕਾਂ ਨੂੰ ਤਾਂ ਇੰਨੇ ਪਤਾ ਨਾ, ਡੀਐਨਏ ਟੈਸਟ ਕਰਾ ਲਓ।
ਹੂੰ ਹੂੰ ਜੀ।
ਪੇਰੈਂਟੇਜ ਨੂੰ ਡਿਸਾਈਡ ਕਰਨਾ ਡਾਕਟਰੀ ਦਾ ਕੰਮ ਹੈ।
ਹੂੰ ਜੀ ਜੀ।
ਲੋਕ ਇੱਕ ਦੂਜੇ ਨਾਲ ਲੜ ਪਏ, ਹਰਿਆਣੇ ਦੀ ਪਿਆ ਨਹੀਂ ਹੋਇਆ ਰੌਲਾ ਵੀ ਜਿਹੜਾ ਸ਼ੁਭਕਰਨ ਮਰਿਆ ਕੀ ਉਹ ਪੰਜਾਬ ਦੀ ਬਾਰਡਰ 'ਚ ਮਰਿਆ ਕਿ ਹਰਿਆਣੇ ਦੀ ਬਾਰਡਰ 'ਚ ਮਿਲਿਆ? ਕਿਆ ਹੋਇਆ ਕਹਿੰਦਾ।
ਹੂੰ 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 ਜੀ ਬਿਲਕੁਲ, ਤਾਂ ਹੀ ਉਹ ਜ਼ੀਰੋ ਐਫ ਆਈ ਆਰ ਜੀ।
ਮੈਂ ਤੁਹਾਨੂੰ ਕਹੀ ਜਾਂਦਾ ਵੀ ਕਾਨੂੰਨ ਹੈ ਇਹ, ਬਿਨਾਂ ਦੇਖੋ ਜੋ ਮਰਜ਼ੀ ਫੰਗਾਂ ਦੀਆਂ ਡਾਰਾਂ ਬਣਾ ਦਿਓ।
ਹੂੰ ਹੂੰ।
ਸੋ ਇਸ ਮਾਮਲੇ ਦੇ ਵਿੱਚ ਜੋ ਮੈਨੂੰ ਪਤਾ ਜਿੰਨਾ ਕੁ ਉਹ ਠੀਕ ਹੋ ਸਕਦੀ ਹੈ, ਗਲਤ ਹੋ ਸਕਦੀ ਹੈ, ਬਲਕਾਰ ਸਿੰਘ ਹੀ ਦੱਸ ਸਕਦਾ।
ਹੂੰ। ਹੂੰ ਹੂੰ ਹਾਂਜੀ ਬਿਲਕੁਲ।
ਪਰ ਉਹ ਕਹਿੰਦੇ ਨੇ ਅਸੀਂ ਬਾਹਰੋਂ ਕਰਾਇਆ,
ਹੂੰ।
ਠੀਕ ਹੈ, ਡਿਲੀਵਰੀ ਉਰੇ ਹੋਈ ਹੈ।
ਹੂੰ।
ਜਿਹੜਾ ਬੱਚਾ, ਜਿਹੜੀ ਪ੍ਰੈਗਨੈਂਸੀ ਬਾਹਰ ਹੋ ਗਈ, ਉਹਦੀ ਡਿਲੀਵਰੀ ਤੁਸੀਂ ਉਰੇ ਰੋਕ ਹੀ ਨਹੀਂ ਸਕਦੇ। ਹਵਾਈ ਜਹਾਜ਼ 'ਚ ਵੀ ਡਿਲੀਵਰੀ ਹੋ ਜਾਏ ਤਾਂ ਵੀ ਉਹ ਇੱਥੋਂ ਦਾ ਸ਼ਹਿਰੀ ਬਣ ਜਾਂਦਾ, ਨਾਗਰਿਕ ਵੀ ਉਹ ਇੱਥੋਂ ਦਾ ਬਣੂ।
ਹੂੰ ਜੀ। ਹੂੰ ਹੂੰ ਜੀ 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 ਬਿਲਕੁਲ ਬਿਲਕੁਲ।
ਗੱਲ ਸਮਝ ਗਏ? ਸੋ ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਹੈ ਇਹ ਗਲਤ, ਜਿਹੜਾ ਕੁਛ ਕਰਿਆ।
ਹੂੰ ਹੂੰ ਹੂੰ। ਹੂੰ ਹੂੰ।
ਇਹ ਅੱਗੇ ਜਿਹੜੀ ਏ ਆਰ ਟੀ ਕਾਨੂੰਨ ਕਿਉਂ ਬਣਾਇਆ? ਏ ਆਰ ਟੀ ਕਾਨੂੰਨ ਇਸ ਵਾਸਤੇ ਬਣਾਇਆ ਹੈ ਕਿ ਮਿਸਯੂਜ਼ ਨਾ ਹੋਵੇ,
ਹੂੰ ਜੀ। ਹੂੰ।
ਲੋਕ ਸਪਰਮ ਵੇਚਣ ਲੱਗ ਜਾਣ, ਲੋਕ ਕਲੀਨਿਕ ਖੋਲ੍ਹ ਲੈਣ, ਲਓ ਜੀ ਅਸੀਂ ਤੁਹਾਡੇ ਬੱਚਾ ਠੀਕ ਕਰ ਦਾਂਗੇ, ਤੁਹਾਡੇ ਬੱਚੇ ਅਪੰਗ ਨਹੀਂ ਹੋਣਗੇ, ਡਾਕਟਰ ਕੇ ਐਕਸਪਲੋਇਟ ਨਹੀਂ ਕਰ ਸਕਦੇ।
ਹੂੰ ਜੀ।
ਆ ਕਿ ਜਿਹੜਾ ਬੰਦਾ ਸਿਹਤ ਸੇਵਾਵਾਂ ਲੈਣ ਆਵੇ ਉਹਨਾਂ ਕੋਲੇ ਆਰਟੀਫਿਸ਼ੀਅਲ ਜਿਹੜੀ ਹੈ, ਜਿਵੇਂ ਪਸ਼ੂਆਂ ਦੇ ਨਹੀਂ ਕਰਦਾ ਆਰਟੀਫਿਸ਼ੀਅਲ ਇਨਸੈਮੀਨੇਸ਼ਨ, ਆਪਾਂ ਕਹਿੰਦੇ ਜੀ ਅਸੀਂ ਕਰਨਾਲ ਤੋਂ ਲਿਆ ਕੇ ਉਹ ਅਸੀਂ ਇਹਨਾਂ ਦੇ ਉਸ ਨਾਲ ਕਰਿਆ, ਵੀ ਤਾਂ ਕਿ ਅਗਲੀ ਨਸਲ ਚੰਗੀ ਹੋਵੇ, ਉਹ ਕੀ ਹੈ?
ਹੂੰ। ਹੂੰ। ਹੂੰ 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 ਹਾਂ, ਸੀਮਨ ਨਾਲ ਜੁੜਿਆ ਜੀ।
ਉਹ ਵੀ ਤਾਂ ਆਰਟੀਫੀਸ਼ੀਅਲ ਇਨਸੈਮੀਨੇਸ਼ਨ ਹੈ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ।
ਉਹ ਸਿਰਫ ਇਹ ਹੈ ਵੀ ਸਪਰਮ ਉੱਥੋਂ ਲਿਆ ਕੇ ਡੱਬੇ 'ਚ ਤੇ ਅਸੀਂ ਸਿੱਧਾ ਗਰਭ 'ਚ ਪਾ ਦਿੰਦੇ ਹਾਂ, ਹੋਰ ਤਾਂ ਕੋਈ ਗੱਲ ਨਹੀਂ।
ਹੂੰ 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 ਜੀ।
ਟਰਾਈ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੱਡੇ ਦਾਇਰੇ 'ਚ, ਤਾਂ ਪਤਾ ਲੱਗਦਾ।
ਹੂੰ ਹੂੰ
ਸੋ ਤੁਸੀਂ ਟਿਊਬ ਦੇ ਵਿੱਚ ਫਰਟੀਲਾਈਜੇਸ਼ਨ ਕਰਕੇ ਬੱਚਾ ਬੱਚੇਦਾਨੀ 'ਚ ਪਾਤਾ ਕੁਝ ਦੇਰ ਬਾਅਦ।
ਹੂੰ ਹੂੰ ਸਰਲ ਭਾਸ਼ਾ ਚ ਇਹਨੂੰ ਬੇਬੀ ਟਿਊਬ ਵੀ ਕਹਿੰਦੇ ਨੇ ਆਮ routine baby tube ਕਹਿ।
ਇਹ ਟੈਕਨੀਕ ਹੈ tube baby, ਬੇਬੀ ਟਿਊਬ ਨਹੀਂ, ਟਿਊਬ ਬੇਬੀ,
ਹਾਂਜੀ, ਹਾਂ ਟਿਊਬ ਬੇਬੀ, ਹਾਂਜੀ।
ਟਿਊਬ ਬੇਬੀ ਬਣਾ ਕੇ ਤੁਸੀਂ ਉੱਤੇ ਪਾਤਾ, ਠੀਕ ਹੋ ਗਿਆ।
ਹੂੰ ਹੂੰ ਹੂੰ
ਸੋ ਜਿਹੜਾ ਟਿਊਬ ਬੇਬੀ ਬਣਾ ਕੇ ਪਾਤਾ, ਜਿਹੜੇ ਮੁਲਕ 'ਚ ਪਾਇਆ ਉਸ ਮੁਲਕ ਦੇ ਕਾਨੂੰਨ ਅਨੁਸਾਰ ਹੈ ਉਹ, ਸਾਡੇ ਕਾਨੂੰਨ ਅੱਗੋਂ ਜਦ ਜਿੱਥੇ ਜਨਮਿਆ ਉਹ ਇੱਥੋਂ ਦਾ ਸ਼ਹਿਰੀ ਵੀ ਬਣੂਗਾ ਨਾਗਰਿਕ, ਕਿਉਂਕਿ ਇਹ ਲਾ ਹੈ ਵੀ ਜੇ ਭਾਰਤ 'ਚ ਕੋਈ ਵੀ ਜਨਮਦਾ, ਹਵਾਈ ਜਹਾਜ਼ ਜੰਮਦਾ ਤਾਂ ਬਣ ਜਾਂਦਾ।
ਹੂੰ ਹੂੰ ਹੂੰ
ਐਕਚੁਅਲ ਸਪਰਮ ਲੈ ਕੇ ਪਾਤੇ,
ਹੂੰ
ਐਕਚੁਅਲ ਸਪਰਮ ਵੀ ਤਾਂ ਦਿੱਤੇ ਜਾ ਸਕਦੇ ਨੇ ਜਿਹੜਾ ਅਸਲੀ ਉਹ ਆਪ ਹੈ।
ਜੀ, ਅੱਛਾ ਜੀ। ਇਹ ਵੀ ਸਾਹਮਣੇ ਆ ਸਕਦਾ ਹੈ ਜੀ ਮੈਟਰ ਇਸ।
ਉਹ ਕਹਿੰਦਾ ਹੈ, ਇੱਕ ਬੰਦਾ ਕਹਿੰਦਾ ਵੀ ਬੱਚਾ ਮੈਨੂੰ ਚਾਹੀਦਾ, ਮੇਰੀ ਘਰ ਵਾਲੀ ਬੱਚਾ ਜੰਮਣ ਨੂੰ ਤਿਆਰ ਨਹੀਂ, ਮੇਰੇ ਸਪਰਮਾ ਮੈਂ ਔਰਤ ਲੈ ਲਈ ਕਿਰਾਏ ਤੇ, ਕਿਰਾਏ ਦੀ ਕੁੱਖ ਕਹਿੰਦੇ ਜਿਹਨੂੰ ਆਪਾਂ
ਹੂੰ ਹੂੰ ਜੀ। ਹੂੰ ਜੀ ਜੀ ਜੀ।
ਸਮਝਦਾ। ਉਹ ਔਰਤ ਕਹਿੰਦੀ ਵੀ ਇਹ ਤਾਂ ਬੱਚਾ ਇਸ ਦਾ ਹੈ ਤੇ ਇਹ ਮੇਰੀ ਕੁੱਖ 'ਚ ਪੈਦਾ ਹੋਇਆ, ਇਹਦੀ ਜਾਇਦਾਦ ਦਾ ਹਿੱਸਾ ਦਿਓ ਮੈਨੂੰ।
ਹੂੰ ਜੀ ਜੀ ਹਾਂਜੀ।
ਹੋ ਸਕਦੀ ਉਹ ਜੇ ਕਾਨੂੰਨ ਹੀ ਕੋਈ ਨਹੀਂ, ਕਹਿੰਦੀ ਕਰਾ ਲਓ ਡੀਐਨਏ ਟੈਸਟ ਕਰਾ ਲਓ, ਇਹਦਾ ਬੱਚਾ
ਹਾਂ ਹਾਂ। ਹੂੰ
ਜੰਮਿਆ ਮੈਂ ਹੈ।
ਹੂੰ ਜਿਵੇਂ ਜੀ ਜੀ ਜੀ।
ਗੱਲ ਸਮਝਣ ਦੀ ਕੋਸ਼ਿਸ਼ ਕਰੋ। ਫੇਰ ਸਪਰਮ ਲੈ ਕੇ ਕਿਸੇ ਤੋਂ ਦੇਤੇ ਆਈਵੀਐਫ 'ਚ,
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਉਹ ਪਤਾ ਲੱਗ ਗਿਆ ਵੀ ਇਹਦੇ ਸਪਰਮ ਨੇ, ਮਿਕਸਅਪ ਕਰੀ ਨਹੀਂ, ਸਮਝ ਗਏ ਨਾ?
ਹੂੰ ਹੂੰ ਹਾਂਜੀ ਹਾਂਜੀ।
ਕਹਿੰਦਾ ਜੀ ਇਹ ਤਾਂ ਬੱਚਾ ਮੇਰਾ, ਇਹਦਾ ਇਹ ਕੀ ਲੱਗਿਆ ਇਸ ਬੱਚੇ ਦਾ?
ਹੂੰ ਹਾਂ, ਦਾਅਵਾ ਦਾਅਵਾ ਤੇ ਆਪਾਂ ਕੋਈ ਹੋ ਰਿਹਾ ਨਾ।
ਰੋਜ਼ ਹੀ ਕਹਿੰਦੇ ਕਿ ਜੇ ਕਾਨੂੰਨ ਹੀ ਨਹੀਂ ਹੈ।
ਹਾਂਜੀ ਹਾਂ ਬਿਲਕੁਲ ਬਿਲਕੁਲ।
ਫੇਰ ਇੱਕ ਬੰਦੇ ਦੇ ਸਪਰਮ ਲੈ ਦਸ ਨੂੰ ਵੰਡਤੇ,
ਹੂੰ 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 ਕਿਸੇ ਵੀ ਕੀਤੇ ਗਏ ਦਾਅਵੇ ਦਾ ਫੈਸਲਾ ਤਾਂ ਕਾਨੂੰਨ ਨੇ ਕਰਨਾ, ਜਾਂ ਜਿਹੜੇ ਕਾਨੂੰਨ ਤਾਂ ਹੀ ਲੋੜ ਪੈ ਗਈ ਤਾਂ ਹੀ ਬਣਿਆ, ਬਿਲਕੁਲ।
ਇਹ ਵੀ ਦਸ ਬੰਦਿਆਂ ਨੂੰ ਦੇਤੇ ਤੁਸੀਂ ਸਪਰਮ, ਇੱਕੋ ਬੰਦੇ ਦੇ ਸਪਰਮ ਲੈ ਕੇ ਦਸ ਬੰਦਿਆਂ ਦੇ ਤੁਸੀਂ ਆਈਵੀਐਫ ਕਰਤੇ,
ਹੂੰ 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 ਜੀ ਜੀ ਜੀ।
ਵੀ ਤੁਸੀਂ ਦਸ ਦੇ ਕਰ ਸਕਦੇ ਹੋ ਕਿ ਨਹੀਂ, ਐਟ ਏ ਟਾਈਮ ਕਰ ਸਕਦੇ ਹੋ ਕਿ ਨਹੀਂ, ਇੱਕ ਬੰਦਾ ਕਿੰਨੇ ਵਾਰੀ ਸਪਰਮ ਦੇ ਸਕਦਾ,
ਹੂੰ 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 ਜੀ ਜੀ।
ਕਿੰਨੇ ਹੈਲਦੀ ਹੋਣੇ ਚਾਹੀਦੇ ਨੇ। ਤੁਸੀਂ ਮਾੜੇ ਸਪਰਮ ਲੈ ਲੈ ਕੇ ਲੋਕਾਂ ਦੇ ਪਾਈ ਜਾਓ, ਪਿੱਛੋਂ ਕਰਾ ਕਹਿ ਦੋ।
ਹੂੰ ਹੂੰ
ਸੋ ਇਹ ਰੈਗੂਲੇਸ਼ਨ, ਫੇਰ ਤੁਸੀਂ ਆਈਵੀਐਫ ਪ੍ਰੋਪਰਲੀ ਕਰਦੀ ਨਹੀਂ, ਤੁਹਾਡੇ ਕੋਲ ਨਾ ਸਮਾਨ ਹੈ ਨਾ ਹੋਰ, ਤੁਸੀਂ ਕਹਿੰਦੇ ਅਸੀਂ ਆਈਵੀਐਫ ਕਰਦੇ ਹਾਂ ਜੀ ਤੇ ਸਾਡਾ ਤਾਂ ਹਸਪਤਾਲ ਬੜਾ ਵੱਡਾ, ਲੋਕਾਂ ਤੋਂ ਕਰੋੜਾਂ ਰੁਪਈਆ ਲਈ ਜਾਂਦੇ ਹੋ। ਫਿਰ ਰੈਗੂਲੇਸ਼ਨ ਹੋਣੀ ਚਾਹੀਦੀ ਹੈ ਵੀ ਹਸਪਤਾਲ ਇਹੋ ਜਿਹਾ ਹੋਊ, ਤੁਸੀਂ ਆਹ ਪ੍ਰਬੰਧ ਕਰੋਗੇ ਐਂ ਤਾਂ।
ਹੂੰ
ਫਿਰ ਤੁਸੀਂ ਬਿਮਾਰਾਂ ਦੇ ਸਪਰਮ ਲੈ ਕੇ ਪਾਤੇ, ਕੋਈ ਏਡਜ਼ ਵਾਲੇ ਦਾ ਪਾਤਾ,
ਹੂੰ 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 ਹਾਂਜੀ ਬਿਲਕੁਲ।
ਕੋਈ ਸਪਰਮ ਡਿਫੈਕਟਿਵ ਬਿਮਾਰੀ ਜਿਹਨੇ ਕੰਜੈਨੀਟਲ ਬਿਮਾਰੀ ਹੁੰਦੀ ਉਹਦੇ ਵਾਲਾ ਪਾਤਾ, ਉਹਦੀ ਜ਼ਿੰਮੇਵਾਰੀ ਕਿਹਦੀ ਹੈ?
ਹੂੰ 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 ਜੀ ਜੀ।
ਬੱਚਾ ਅਪੰਗ ਪੈਦਾ ਹੋ ਗਿਆ। ਸੋ ਇਸ ਕਰਕੇ ਕਾਨੂੰਨ ਦੀ ਲੋੜ ਹੈ। ਜਿਹੜਾ ਤੁਹਾਡਾ ਸਵਾਲ ਸੀ ਨਾ ਇੰਨਾ ਲੰਬਾ ਤਾਂ ਕਰੇ ਵੀ ਕਾਨੂੰਨ ਕੋਈ ਐ ਨਹੀਂ ਕਰਨਾ ਸਿੱਧੂ ਮੂਸੇਵਾਲੇ ਵਾਸਤੇ ਹੈ, ਇਹ ਇਸ ਵਾਸਤੇ ਹੈ ਕਿ ਨਾ ਕੋਈ ਡਾਕਟਰ ਜਿਹੜਾ ਇਹ ਟੈਕਨੀਕ ਕਰ ਰਿਹਾ ਉਹਦੇ ਉੱਤੇ ਕੋਈ ਝਗੜਾ ਪਵੇ, ਨਾ ਉਹਦੇ ਅਮਲੇ ਫਾਇਦੇ 'ਚ ਪਵੇ, ਨਾ ਸਪਰਮ ਡੋਨਰ ਜਿਹਨੂੰ ਆਪਾਂ ਕਹਿੰਦੇ ਹਾਂ, ਦਾਨੀ ਸਪਰਮ ਦੇਣ ਵਾਲਾ, ਚਾਹੇ ਉਹ ਬਾਪ ਹੀ ਕਿਉਂ ਨਾ ਹੋਵੇ, ਕੁਦਰਤੀ ਬਾਪ ਹੀ ਕਿਉਂ ਨਾ ਹੋਵੇ,
ਹੂੰ ਹਾਂ ਨਹੀਂ ਬਿਲਕੁਲ ਬਿਲਕੁਲ। ਹਾਂ। ਹੂੰ। ਹੂੰ ਜੀ ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਹੂੰ ਜੀ ਬਿਲ
ਡੋਨਰ ਤੇ ਨਾ ਪਵੇ, ਨਾ ਉਹ ਜਿਹੜੀ ਔਰਤ ਜੰਮਦੀ ਹੈ, ਚਾਹੇ ਉਹ ਅਸਲੀ ਮਾਂ ਚਾਹੇ ਸਰੋਗੇਟ ਮਾਂ ਹੈ, ਉਹਦੇ ਉੱਤੇ ਅਸਰ ਪਵੇ, ਨਾ ਕਿਸੇ ਦੀ ਲੁੱਟ ਹੋਵੇ, ਨਾ ਕਿਸੇ ਦੇ ਕਾਨੂੰਨੀ ਝਗੜੇ ਬਣਨ।
ਹੂੰ ਹੂੰ। ਹੂੰ।
ਆਪਾਂ ਗੱਲ ਨੂੰ ਖਤਮ ਕਰਦੇ ਹੋਏ ਕਹਿੰਦੇ ਆ ਵੀ A R T assisted reproductive technology ਦੇ ਕਾਨੂੰਨ ਦੋ ਹਜ਼ਾਰ ਇੱਕੀ ਦੇ ਤਹਿਤ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਵੀ ਸਾਡੇ ਧਿਆਨ 'ਚ ਆਹ ਮਾਮਲਾ ਆਇਆ, ਇਹ ਉਮਰ ਅਠਵੰਜਾ ਸਾਲ ਦੀ ਹੈ, ਸਾਡਾ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਕਿ I V F ਹੋਵੇ ਇਸ ਉਮਰ 'ਚ, ਇਹ ਤੁਸੀਂ ਦੱਸੋ ਕਿਵੇਂ ਹੋਈ ਹੈ।
ਹਾਂਜੀ ਜੀ ਜੀ। ਹੂੰ। ਹੂੰ। ਹੂੰ ਜੀ।
ਠੀਕ ਹੈ, ਅਸੀਂ ਉਹਦਾ ਜਵਾਬ ਦੇਣਾ ਕਿ ਜੀ ਆਹ ਹੋਈ ਹੈ, ਐਂ ਹੋਈ ਹੈ, ਇਸ ਕਰਕੇ ਹੋਈ।
ਹੂੰ ਹੂੰ ਹੂੰ।
ਇਹਨੂੰ ਇਹਨੂੰ ਵੱਡਾ ਇਸ਼ੂ ਬਣਾਉਣ ਦੀ ਕੀ ਲੋੜ ਹੈ?
ਹੂੰ ਜੀ ਜੀ ਬਿਲਕੁਲ।
ਇਹਨੂੰ ਕਿਸੇ ਦੀ ਇੱਜ਼ਤ ਨੂੰ ਪਬਲਿਕ 'ਚ ਉਛਾਲਣ ਦੀ ਕੀ ਲੋੜ ਹੈ?
ਹੂੰ ਜੀ ਜੀ।
ਮੈਂ ਕਿਉਂ ਕਹਿਣਾ, ਔਰ ਖਾਸ ਕਰਕੇ ਜਦ ਇਹ ਹੈਲਥ ਨਾਲ ਜੁੜਿਆ ਹੋਇਆ, ਸਾਡੇ ਕੋਲ ਅਨੇਕਾਂ ਹੀ ਆਉਂਦੇ ਸੀ ਮਾਪੇ, ਕੁੜੀਆਂ, ਯੰਗ ਹੈ, ਤੇ ਬੜੀ ਇੰਟਰਫੇਰੈਂਸ ਹੋਈ ਹੁੰਦੀ ਸੀ, ਅਸੀਂ ਬੜਾ ਕੁਝ ਕਰਨਾ ਹੁੰਦਾ ਸੀ।
ਹੂੰ।
ਮਾਪਿਆਂ ਨੂੰ ਪੁੱਛਣਾ ਕੀ ਹੋਇਆ, ਕੋਈ ਨਾ ਕੋਈ ਨੀ, ਪੇਟ 'ਚ ਨਾ ਦਰਦ ਹੋ ਰਿਹਾ ਸੀ ਥੋੜ੍ਹੇ, ਕੋਈ ਪੀਕ ਪੈ ਗਈ ਸੀ, ਉਹ ਅਸੀਂ ਹੁਣ ਸਾਫ਼ ਕਰਤੀ ਕੱਢਤੀ।
ਹੂੰ ਜੀ ਜੀ ਜੀ।
ਅਸੀਂ ਮਾਪਿਆਂ ਨੂੰ ਨਹੀਂ ਦੱਸਦੇ ਸੀ ਵੀ ਤੁਹਾਡੀ ਕਿਡਨੀ ਦੀ ਕੀ ਪ੍ਰੋਬਲਮ ਹੈ,
ਹੂੰ ਜੀ।
ਕਿਉਂਕਿ ਉਹਦੀ ਇੱਜ਼ਤ ਦਾ ਸਵਾਲ ਹੈ, ਉਹ ਸਾਡੀ ਪੇਸ਼, ਔਰ ਅਸੀਂ ਕਾਨੂੰਨੀ ਤਰੀਕੇ ਮਾਪਿਆਂ ਨੂੰ ਦੱਸ ਵੀ ਨਹੀਂ ਸਕਦੇ।
ਹੂੰ। ਹੂੰ। ਹੂੰ ਜੀ ਓਕੇ।
ਐ ਨਹੀਂ ਵੀ ਕੋਈ ਲੁਕੋ ਰੱਖਣੀ ਹੈ।
ਹੂੰ।
ਕਾਨੂੰਨੀ ਤਰੀਕੇ ਨਾਲ ਮੈਂ ਕਿਸੇ ਵੀ ਮਰੀਜ਼ ਦਾ ਉਹਦੇ ਭੈਣ ਭਾਈ ਰਿਸ਼ਤੇਦਾਰ ਨੂੰ ਕੁਝ ਨਹੀਂ ਦੱਸਣਾ, ਜਿੰਨਾ ਚਿਰ ਉਹ ਨਾ ਕਹਿ ਕੇ ਜਿਹਨੂੰ ਦੱਸਣਾ।
ਹੂੰ ਜੀ। ਹੂੰ ਜੀ ਜੀ।
ਅਸੀਂ ਸਾਡੇ 'ਚ ਤਹੱਮਲ ਹੀ ਨਹੀਂ ਹੈ, ਅਸੀਂ ਗਲੀ 'ਚ ਖੜ੍ਹ ਕੇ ਗੋਗਾ ਪਿੱਟਣ ਲੱਗ ਜਾਂਦੇ ਹਾਂ। ਸਾਡੇ ਕੋਲ ਤਾਂ ਸੈਂਕੜੇ ਮਰੀਜ਼ ਆਉਂਦੇ ਨੇ, ਸਾਡੇ ਕੋਲ ਤਾਂ ਸੈਂਕੜੇ ਮਰੀਜ਼ਾਂ ਨੇ ਆਪਣੀ ਗੁਪਤ ਗੱਲ ਦੱਸਣੀ ਹੈ ਜੀ ਸਾਡੇ ਨਾਲ ਆਹ ਹੋ ਰਿਹਾ, ਅਸੀਂ ਪਬਲਿਕ 'ਚ ਖੜ੍ਹ ਕੇ ਕਹਿਣਾ ਸ਼ੁਰੂ ਕਰ ਦਾਂਗੇ।
ਹੂੰ। ਹੂੰ। ਹੂੰ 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 ਜੀ। ਹੂੰ ਜੀ ਬਿਲਕੁਲ ਬਿਲਕੁਲ।
ਇਹ ਤਾਂ ਸਰਕਾਰ ਗੋਗਾ ਪਿੱਟਣ ਵਾਲੀ ਹੈ। ਭਾਈ ਤੁਹਾਡੀ ਕੋਈ ਜ਼ਿੰਮੇਵਾਰੀ ਹੈ, ਸਿਹਤ ਮਹਿਕਮਾ ਤੁਹਾਡਾ, ਬੰਦੇ ਦੀ ਮਾਨਸਿਕ ਸਿਹਤ ਦੀ ਵੀ ਤੁਹਾਡੀ ਜ਼ਿੰਮੇਵਾਰੀ ਹੈ, ਸਮਾਜਿਕ ਸਿਹਤ ਦੀ ਵੀ ਤੁਹਾਡੀ ਜ਼ਿੰਮੇਵਾਰੀ ਹੈ।
ਹੂੰ ਜੀ ਜੀ। ਹੂੰ ਜੀ। ਹੂੰ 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 ਜੀ ਹੂੰ ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਗੋਗਾ ਕਿਵੇਂ ਪਿੱਟ ਦੋਗੇ? ਤੁਹਾਨੂੰ ਸਮੁੰਦਰ ਵਰਗਾ ਦਿਲ ਰੱਖਣਾ ਪੈਂਦਾ ਹੈ,
ਹੂੰ ਹੂੰ।
ਜਿਹੜਾ ਕੁਛ ਆਉਂਦਾ ਉਹਦੇ ਸਮਾਈ ਜਾਵੇ। ਤੁਸੀਂ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦੋਗੇ?
ਹੂੰ। ਹੂੰ ਹੂੰ ਜੀ ਜੀ।
ਬਿਲਕੁਲ ਨਹੀਂ ਕਰ ਸਕਦੇ। ਔਰ ਪੰਜਾਬ ਸਰਕਾਰ ਨੇ ਗਲਤ ਕਰਿਆ।
ਹੂੰ ਜੀ।
ਇਹਨਾਂ ਨੂੰ ਚਾਹੀਦਾ ਸੀ ਕਾਨੂੰਨ ਨੂੰ ਦੇਖਦੇ, ਸਾਰੇ ਕਾਸੇ ਨੂੰ ਦੇਖਦੇ, ਸਭ ਕੁਝ ਨੂੰ ਸਟੱਡੀ ਕਰਦੇ ਇਮਾਨਦਾਰੀ ਨਾਲ, ਫਿਰ ਉਹਦਾ ਜਵਾਬ ਦਿੰਦੇ, ਫਿਰ ਵਕੀਲਾਂ ਨਾਲ ਰਾਏ ਕਰਦੇ, ਕੋਈ ਕਾਨੂੰਨੀ ਮਾਮਲਾ
ਹੂੰ। ਹੂੰ ਜੀ ਜੀ ਜੀ।
ਕਰਕੇ। ਇਹਦੇ ਵਿੱਚ ਮੈਨੂੰ ਐਂ ਲੱਗਦਾ ਨਾ ਸਿੱਧੂ ਮੂਸੇਵਾਲੇ ਦੇ ਮਾਂ-ਬਾਪ ਨੂੰ ਕੁਛ ਹੋਣਾ, ਕਿਉਂਕਿ ਬਾਹਰੋਂ ਕਰਾਇਆ, ਉਹ ਕਹਿੰਦੇ ਨੇ ਕਲੇਮ ਇਹੀ ਹੈ, ਉਹ ਤਾਂ ਜਦ ਜੇ ਉਹਦਾ ਤਾਂ ਵੱਖਰੀ ਗੱਲ ਹੈ, ਉਹਨਾਂ 'ਚ ਤੁਸੀਂ ਕਲੇਮ ਮੰਨਾਂਗੇ ਤਾਂ ਭਾਰਤ ਸਰਕਾਰ ਦਾ ਕਾਨੂੰਨ ਇਹਦੇ ਚਾੜੇ ਆਉਂਦਾ।
ਹੂੰ ਹੂੰ। ਹੂੰ। ਹੂੰ।
ਨਾ ਪੰਜਾਬ ਸਰਕਾਰ ਇਹਦੇ 'ਚ ਕੁਝ ਕਰ ਸਕਦੀ ਹੈ ਤੇ ਬਾਕੀ ਕੋਈ ਗੋਗਾ ਪਿੱਟ ਕੇ ਜੋ ਕੁਝ ਕਰਨਾ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਉਹ ਫਲਾਣੇ ਨੇ ਲੁੱਟ ਲਿਆ, ਲੁੱਟ ਲਿਆ, ਲੁੱਟ ਲਿਆ। ਆ ਵੀਹ ਵਾਰੀ ਮੈਂ ਦੇਖਦਾ ਕਈ ਪੋਲੀਟੀਸ਼ੀਅਨ, ਉਹ ਚਲਾ ਗਿਆ ਜੀ ਫਲਾਣੀ ਪਾਰਟੀ ਚਲਾ ਗਿਆ, ਉਹ ਛੱਡ ਗਿਆ ਸਿਆਸਤ ਛੱਡ ਗਿਆ। ਉਹ ਮੀਡੀਆ, ਚਲੋ ਮੀਡੀਆ ਤਾਂ ਫਿਰ ਵੀ ਕਰੀ ਜਾਂਦਾ ਹੁੰਦਾ, ਸਰਕਾਰ ਨਾ ਕਰੇ।
ਹਾਂਜੀ ਹਾਂ, ਬਿਲਕੁਲ
ਬਿਲਕੁਲ, ਮੀਡੀਆ ਫਰਕ ਹੁੰਦਾ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਪਿਆਰੇ ਲਾਲ ਗਰਗ ਜੀ, ਜਿਨ੍ਹਾਂ ਨੇ ਮੈਡੀਕਲ ਖੇਤਰ ਨਾਲ ਜੁੜੀ ਇਹ ਗੱਲ, ਖਾਸ ਕਰਕੇ ਏ ਆਰ ਟੀ, ਇਹਦੇ ਵੱਖ-ਵੱਖ ਪਹਿਲੂਆਂ ਨੂੰ ਖਾਸ ਕਰਕੇ ਤਕਨੀਕੀ ਲਿਹਾਜ਼ ਤੋਂ ਉਹ ਵਿਸਤਾਰ ਨਾਲ ਖੋਲ੍ਹਿਆ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
Thank you ਜੀ, thank you ਜੀ।
e-Mission Punjabi.